ਯਾਰ
ਨਹੀਂ,
ਮੈਂ ਤੁਹਾਨੂੰ ਖੜਾ ਜਾਣਾ ਵਾ। ਯਾਰ ਚੁੱਪ ਕਰ ਜਾ ਮੈਂ ਪੁੱਤ, ਤੂੰ ਵੀ ਰੁਕ ਜਾ ਇੱਥੇ। ਮੈਂ ਮਨਪ੍ਰੀਤ ਬੁਆ ਜਾਣਾ ਵਾ ਖੇਡਣ ਕਾਕੇ ਨੂੰ।
ਉਧਰ ਵੇਖ ਲਓ ਲੜਨ ਡਏ। ਹੁਣ ਮਾਵਾਂ ਨੂੰ ਫਿਕਰ ਹੈਗਾ ਵਾ? ਹੁਣ ਮਾਵਾਂ ਨੂੰ ਮਾਸਾ ਫਿਕਰ ਨਹੀਂ ਹੈਗਾ ਵੀ ਸਾਡੇ ਨਿਆਣੇ ਕੀ ਕਰਦੇ।
ਚੱਲ ਆਪੇ ਵੇਖ ਲੈਣ
ਜਾ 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 ਜਾ, ਗੱਲ ਤੇ ਮੰਨਦੇ ਨਹੀਂ ਆ, ਜਾਣ ਕੇ ਦੇਣ ਨੀ ਰਹੇ ਇੱਕ ਪਾਸੇ ਨੂੰ।
ਕਿੱਦਾਂ ਇਹਨਾਂ ਨੇ ਰੌਲਾ ਪਾਇਆ ਵੇਖ ਵਿਹੜੇ ਦੇ।
ਮੈਂ ਨੀ ਖੋਲਣਾ, ਚੁੱਪ ਕਰ।
ਤੇ ਕੁੜੀਏ ਕੀ ਕਹਿੰਦਾ ਵਾ ਇਹ?
ਕਹਿੰਦਾ ਮੈਂ ਬਾਹਰ ਜਾਣਾ, ਮੈਂ ਮਨਪ੍ਰੀਤ ਭੂਆ ਵੱਲ ਕਾਕੇ ਖਡਾਉਣ ਜਾਣਾ।
ਨਾ ਲੜੋ, ਨਾ ਲੜੋ, ਹਟ ਜੋ। ਕਿੱਦਾਂ ਰੌਲਾ ਪਾਇਆ ਤੁਸੀਂ?
ਜਾਂ ਫੇਰ ਚੱਜ ਨਾਲ ਲੜ ਪੋ, ਜਾਂ ਫੇਰ ਚੱਜ ਨਾਲ ਲੜੋ ਤੇ ਫੇਰ ਪਤਾ ਲੱਗੂ ਤੁਹਾਡੀਆਂ ਮਾਵਾਂ ਨੂੰ। ਜਦੋਂ ਅਸੀਂ ਚੁੱਕਦੇ ਲਾਲਾਂ ਚੱਟਦੇ ਆ, ਉਦੋਂ ਤੇ ਕਿਤੇ ਚੁੱਕਣ ਨਹੀਂ ਦਿੰਦੀਆਂ, ਸਾਡੇ ਲਾਗੇ ਨਹੀਂ ਆਉਣ ਦਿੰਦੀਆਂ।
ਤੂੰ ਮੇਰਾ ਵੀਰਾ ਵਾ ਨਾ, ਜਾਂ ਇੱਥੇ ਖਲੋ ਜਾ ਜਾਂ ਫਿਰ ਘਰ ਨੂੰ ਚੱਲ ਜਾ ਸ਼ੂਟਰੀ ਲਾ ਕੇ। ਘਰ ਜਾਣਾ ਨਾ ਤੇ ਜਾ, ਚੱਲ ਜਾ। ਆ ਇੰਨੇ ਨੀ ਆਖੇ ਲੱਗਣਾ ਹੁਣ। ਆ ਜਾ ਗੁਰਵਰੇ। ਹਾਂ, ਚਲਾ ਬਾਹਰ।
ਸਮਰੀਤ, ਤੂੰ ਵੱਡੀ ਭੈਣ ਵਾ, ਮੈਂ ਤੈਨੂੰ ਕਹਿ ਕੇ ਗਈ ਸੀ ਨਾ ਮੁੰਡੇ ਦਾ ਧਿਆਨ ਰੱਖੀ, ਉਹਨੂੰ ਕਿੱਥੇ ਵਿਚਾਰੇ ਨੂੰ ਬਰਸਨੇ ਵਾੜਿਆ ਵਾ।
ਹਾਂਜੀ ਚਾ- ਚਾਚੀ ਜੀ, ਮੇਰੀਆਂ ਵੀ ਤੇ ਲੱਤਾਂ, ਮੈਂ ਕਦੋਂ ਦੀ ਥੱਕ ਗਈ ਇਹਨਾਂ ਨੂੰ ਖਿਡਾਉਂਦੀ, ਫਿਰ ਗੁਰੂਆ ਤੇ ਆਖੇ ਨੀ ਲੱਗਣ ਡਿਆ ਹੁਣ।
ਕਿਉਂ ਨਹੀਂ ਆਖੇ ਲੱਗਦਾ? ਚੰਗਾ ਭਲਾ ਵਿਚਾਰਾ ਖੇਡਦਾ ਓਦਾਂ, ਉਹਨੂੰ ਵਿਚਾਰੇ ਨੂੰ ਤੂੰ ਉੱਥੇ ਵਾੜ ਛੱਡਿਆ ਵਾ ਖਿਡਾਉਣ ਦੀ ਮਾਰੀ ਨੇ। ਧਿਆਨ ਰੱਖਿਆ ਕਰ ਆਪਣੇ ਭਰਾ ਦਾ ਵੀ, ਤੇਰਾ ਭਰਾ ਵਾ।
ਇਹ ਪਰ ਗੱਲ ਨਹੀਂ ਸੁਣਦਾ। ਉਹ ਵੇਖ ਲਓ ਹੁਣ।
ਮਾਂ ਵਰਗੀ ਸਵਾਲਾਂ ਚੋਂ ਸਵਾਲ ਕੱਢੀ ਜਾਂਦੀ, ਕੱਢੀ ਜਾਂਦੀ।
ਦੱਸਦੀ ਮੈਂ ਮੰਮਾ ਨੂੰ।
ਹਾਏ, ਕੀ ਦੱਸਣਾ? ਗੱਲ ਸੁਣ ਮੇਰੀ, ਇੱਧਰ ਇੱਧਰ ਮੇਰਾ ਪੁੱਤ, ਇੱਧਰ ਮੇਰਾ ਪੁੱਤ, ਤੂੰ ਤੇ ਸੋਹਣਾ ਵਾ। ਮੇਰੀ ਗੱਲ ਸੁਣ, ਸੂਟ ਲੈਣਾ ਵਾ ਨਾ ਮੇਰੇ ਪੁੱਤ ਨੇ?
ਹਾਂ।
ਸੂਟ ਲੈ ਕੇ ਦਊਂ ਤੇ ਆਪਣੀ ਮਾਂ ਨੂੰ ਨਾ ਕੁਛ ਵੀ ਦੱਸੀ। ਨਹੀਂ ਮੇਰੇ ਮੰਮ ਨਹੀਂ ਨਹੀਂ, ਮੰਮੀ ਆਪਣੀ ਨੂੰ ਕੁਛ ਨਾ ਦੱਸੀ ਮੇਰਾ ਪੁੱਤ, ਚੰਗਾ?
ਹਾਏ ਮਾਂ ਗਿਆ। ਹਾਂ, ਠੀਕ ਠੀਕ ਆ,
ਕੁਛ ਨਾ ਦੱਸੀ, ਕਹੀਂ ਚਾਚੀ ਨੇ ਕੁਛ ਨਹੀਂ ਕਿਹਾ।
ਠੀਕ ਆ,
ਦੱਸਣਾ ਨਹੀਂ ਉਹਨੂੰ, ਚੰਗਾ? ਜੇ ਕੁਛ ਪੁੱਛੂਗੀ ਤੇ ਕੋਈ ਨਹੀਂ, ਮੈਂ ਆਪੇ ਕਢਾ ਲੈਣੀ।
ਠੀਕ ਆ।
ਨਿਆਣਾ ਵਾ, ਖੇਡਦਾ ਚਲ ਗਿਆ ਤੇ ਫਿਰ ਕੀ ਆ, ਨਿਆਣੇ ਵੜਦੇ ਹੀ ਹੁੰਦੇ ਆ।
ਉਹ ਬਰਤਨ ਖਾਣ ਡਿਆ ਜੇ।
ਕੋਈ ਗੱਲ ਨਹੀਂ, ਮੈਂ ਲੈ ਆਉਂਦੀ, ਫਿਰ ਕੀ ਆ, ਨਿਆਣਾ ਵਾ ਨਾ ਤਾਂ ਕਰਕੇ।
ਨਾਲੇ ਪਾਪਾ ਨੇ ਮੈਨੂੰ ਪੁੱਛਣਾ ਨਾ ਕਿ ਉਹਨੇ ਸਾਰਾ ਬਰਤਨ ਮੇਦਾ ਤਾ ਵਾ।
ਕੋਈ ਨੀ, ਤੂੰ ਗੁਰਵਰ ਦਾ ਨਾਂ ਲਾ ਦੀ ਵੀ ਉਹ ਆਪੇ ਗਿਆ ਸੀ। ਤੂੰ ਨਾ ਕੋਈ ਮੇਰੀ ਭੈਣ, ਤੂੰ ਨਿਆਣੇ- ਮੇਰੀ ਧੀ ਸਿਆਣੀ ਆ ਨਾ, ਓਦਾਂ ਵੀ ਵੱਡੀ ਆ। ਕੋਈ ਨੀ, ਤੂੰ ਜਾ ਕੇ ਖੇਡ, ਜਾ ਕੇ ਉੱਧਰ ਖੇਡ, ਮੈਂ ਆਪੇ ਕੱਢ ਲੈਣੀ।
ਠੀਕ।
ਹਾਏ ਹਾਏ, ਮਸਾਂ ਹੀ ਬਚੀ ਆ। ਇਹਨਾਂ ਤੇ ਉਸੇ ਟਾਈਮ ਮੈਂ ਆਪਣੀ ਮਾਂ ਨੂੰ ਲੁੱਤੀ ਲਾਉਣੀ ਸੀ। ਪੂਰੀ ਮਾਂ ਤੇ ਗਈ, ਕੋਈ ਸਵਾਲ ਕਰ ਲੋ, ਜਵਾਬ ਪਹਿਲਾਂ ਹੀ ਲੈ ਪਈ ਇਹਨੇ ਕੁੜੀ ਨੇ ਘੜੇ ਹੁੰਦੇ। ਮਸਾਂ ਬਚੀ ਆ ਪੋਚੇ ਪਾਚੇ ਪਾ ਕੇ। ਆ ਮੇਰਾ ਪੁੱਤ ਬਾਹਰ, ਤੂੰ ਇੱਥੇ ਕਿਉਂ ਵੜਿਆ ਸੀ ਹੈਂ? ਆ ਮੇਰਾ ਪੁੱਤ ਕੱਲਾ ਖੇਡਣ ਡਿਆ ਸੀ। ਤੈਨੂੰ ਦੀਦੀ ਨਹੀਂ ਖਿਡਾਉਂਦੀ ਨਾਲ? ਹੈਂ, ਨਹੀਂ ਖਿਡਾਉਂਦੀ ਦੀਦੀ? ਚੱਲ ਆ ਮੇਰਾ ਪੁੱਤ, ਚੱਲੀਏ। ਚੱਲ ਆਪੇ ਗੱਡੀ ਲੈ ਜਾਂਦੇ ਆਣ ਕੇ।
ਮੰਮਾ, ਮੈਂ ਮਨਪ੍ਰੀਤ ਭੂਈ ਘਰ ਖੇਡਣ ਚੱਲੀ ਜੇ ਕਾਕੇ ਨੂੰ ਖਿਡਾਉਣ।
ਪਹਿਲਾਂ ਮੈਨੂੰ ਇਹ ਦੱਸ, ਮੈਂ ਉੱਥੇ ਵੇਖਣ ਡਈ ਖਲੋਤੀ ਵੀ ਕੀ ਕਹਿਣ ਡਈ ਤੈਨੂੰ ਚਾਚੀ ਤੇਰੀ?
ਮੈਨੂੰ ਨੀ ਪਤਾ, ਮੈਂ ਖੇਡਣ ਚੱਲੀ। ਰਾਤ ਸਵੇਰ ਤੋਂ ਸ਼ਾਮ ਹੋ ਗਈ ਆ, ਮੈਂ ਕੋਈ ਖੇਡਣ ਹੀ ਨਹੀਂ ਜਾ ਜਾਣ ਡਿਆ। ਮੈਂ ਚੱਲੀ।
ਜਾ ਚੱਲ ਜਾ। ਚਾਚੀ ਦੀ ਚਮਚੀ ਹੈ ਨੀ। ਕੀ ਕਹਿਣ ਡਈ ਸੀ ਨਿਆਣਿਆਂ ਨੂੰ ਤੂੰ? ਮੇਰੀ ਕੁੜੀ ਨੇ ਤਾਂ ਦੱਸਿਆ ਨੀ। ਮੇਰੀ ਕੁੜੀ ਏਡੀ ਬੀਬੀ ਆ ਵੀ ਕੋਈ ਚੁਗਲੀ ਨਹੀਂ ਲਾਉਂਦੀ ਹੈਗੀ।
ਮੈਂ ਤੇ ਉਹਨੂੰ ਕੁਛ ਵੀ ਨਹੀਂ ਕਿਹਾ, ਮੈਂ ਤੇ ਇੰਨਾ ਹੀ ਕਿਹਾ ਸੀ ਮੁੰਡੇ ਦਾ ਧਿਆਨ ਰੱਖ, ਹੋਰ ਤੇ ਕੁਛ ਵੀ ਨਹੀਂ ਕਿਹਾ ਉਹਨੂੰ।
ਨਹੀਂ ਦੱਸ, ਉਹ ਤੇਰੀ ਨੌਕਰ ਲੱਗੀ ਆ? ਨਿਆਣੀ ਜੀ ਹੈਗੀ, ਉਹ ਆਪ ਖੇਡਣ ਦੀ ਉਮਰ ਦੀ ਕਿ ਤੇਰਾ ਨਿਆਣਾ ਸਾਂਭੇ?
ਤੇ ਫਿਰ ਕੀ ਜੇ ਮਾਸਾ ਇਹਦਾ ਵੀ ਧਿਆਨ ਰੱਖ ਲੂ, ਆਪਣੇ ਭਰਾ ਨੂੰ ਵੀ ਤੇ ਖਿਡਾਉਂਦੀ ਰਹਿੰਦੀ ਸਾਰਾ ਦਿਨ, ਇਹ ਨਹੀਂ ਉਹਦਾ ਕੁਛ ਲੱਗਦਾ।
ਉਹ ਉਧਰ ਨਿਕਲੀ ਹਾਂ ਤੇ ਨਾਲ ਮੁੰਡੇ ਨੂੰ ਆਪਣੇ ਨੂੰ ਲੈ ਜਾਂਦੀ, ਉੱਥੇ ਖਡਾਉਂਦੀ ਰਹਿੰਦੀ ਸਾਰੀ ਦਿਹਾੜੀ, ਕਦੀ ਕਿਤੇ ਫਿਰਦੀ, ਕਦੀ ਕਿਤੇ ਫਿਰਦੀ, ਕਿਤੇ ਟਿਕ ਕੇ ਬਹਿ ਵੀ ਜਾਇਆ ਕਰ।
ਤੇ ਮੈਂ ਆਪਣੇ ਪੈਰਾਂ ਨਾਲ ਫਿਰਨ ਜਾਂਦੀ, ਆ ਜਾਇਆ ਕਰੋ ਹਾਂ ਤੁਸੀਂ ਵੀ ਨਾਲ।
ਆਹੋ, ਹੁਣ ਫਿਰ ਲਿਆ ਕਰ, ਮੁੜ ਕੇ ਸ਼ਾਮਾਂ ਨੂੰ ਕੌਲੀ ਲੈ ਕੇ ਤੁਰ ਪਈ।
ਤੇ ਕੌਲੀ ਲੈ ਕੇ ਮੈਂ ਹੀ ਜਾਂਦੀ ਆ, ਤੁਹਾਨੂੰ ਤਾਂ ਨਹੀਂ ਨਾ ਭੇਜਦੀ ਮੈਂ।
ਨਾ ਜਦੋਂ ਬਾਂਹ ਫੜ ਕੇ ਬਾਹਰ ਕੱਢਣਗੇ ਨਾ, ਫੇਰ ਹਟਣਾ ਤੂੰ ਕੌਲੀ ਖੜਨੋਂ। ਕੀ ਗੱਲ, ਤੇਰੇ ਕੋ ਆਪਣੇ ਕੋ ਨੀ ਸਬਜ਼ੀ ਬਣਦੀ? ਮੈਂ ਮੈਂ ਆਪਣੇ ਦੋ ਨਿਆਣੇ ਵੀ ਸਾਂਭਦੀ, ਨਾਲ ਸਬਜ਼ੀ ਪਾਣੀ ਬਣਾਉਂਦੀ, ਤਾਂ ਤੈਨੂੰ ਕੀ ਗੱਲ ਆ?
ਤੇ ਨਹੀਂ ਹੁਣ ਤੁਹਾਨੂੰ ਇਹ ਗੁੱਸਾ ਵਾ ਮੇਰੇ ਕੌਲੀ ਦਾ ਕਿ ਜਾਂ ਸਮਰੀਤ ਇਹਨੂੰ ਖਿਡਾਉਣ ਡਈ ਉਹ ਗੁੱਸਾ ਵਾ?
ਉਹ ਵੀ ਮੈਨੂੰ ਗੁੱਸਾ ਵਾ। ਉਹ ਨਿਆਣਾ ਉਹ ਕਿਉਂ ਸਾਂਭੇ ਭਲਾ ਵੀ ਤੁਹਾਡਾ? ਤੂੰ ਆਪਣਾ ਨਿਆਣਾ ਵੀ ਨੀ ਸਾਂਭ ਸਕਦੀ?
ਪਰ ਇੱਕ ਗੱਲ ਤੇ ਹੈ, ਉਹਦੇ ਆਸਰੇ ਤੇ ਮੈਂ ਛੱਡ ਕੇ ਨਹੀਂ ਗਈ, ਮੈਂ ਤਾਂ ਦਾਦੀ ਇਹਦੀ ਲਾ ਕੇ ਛੱਡ ਕੇ ਗਈ, ਦਾਦੀ ਦਾਦਾ ਵੇਖਣਗੇ ਇਹਨੂੰ।
ਉਹ ਦਾਦੀ ਦਾਦਾ ਵੇਖ ਲਾ, ਘੁੱਗੀਆਂ ਦਾ ਜੋੜਾ, ਗੱਲਾਂ ਮਾਰਨ ਡੇ ਹੀ ਬੈਠੇ, ਉਹ ਤੇ ਪੂਰਾ ਹੀ ਨਿਆਣਾ ਸਾਂਭਦੇ ਆ ਤੇਰਾ।
ਕੋਈ ਨੀ ਮੈਂ ਪੁੱਛ ਲੈਣੀ ਆ ਨਾ, ਭਲਾ ਵੇਖ ਵੀ ਨਹੀਂ ਸਕਦੇ ਲਾਗੇ ਬੈਠੇ, ਇਹਨਾਂ ਦਾ ਫਰਜ਼ ਨਹੀਂ ਇਹਨੂੰ ਵੇਖਣ ਦਾ?
ਨਾ ਪੁੱਛ ਲਾ।
ਕੋਈ ਨੀ ਮੈਂ ਆਪੇ ਪੁੱਛ ਲੈਣੀ ਆ।
ਲੱਲਾ ਸਵਾਦ ਪੁੱਛ ਕੇ, ਉਹ ਤੇ ਹੋਰ ਕਿਸੇ ਦਾ ਵੀ ਨੀ ਕੰਮ ਕਰਦਾ ਤੇ ਤੇਰਾ ਲੱਗੇ ਹੀ ਪੂਰਾ ਕਰਨ।
ਤੇ ਕਿਉਂ ਇਹ ਤੇ ਉਹਨਾਂ ਦੇ ਆਪਣੇ ਹੀ ਆ ਨਾ, ਇਹ ਤਾਂ ਨਹੀਂ ਨਾ ਬਗਾਨੇ। ਆਪਾਂ ਤਾਂ ਚੱਲ ਬਣੀਆਂ।
ਚੱਲ ਮੈਂ ਪੁੱਛਦੀ ਆ ਨਾ ਭਲਾ।
ਆ ਜਾਓ।
ਹਾਂ ਦੱਸੋ।
ਮੰਮੀ ਦਾ ਤੁਸੀਂ ਖਿਆਲ ਨਹੀਂ ਰੱਖ ਸਕਦੇ, ਬਾਹਰ ਬਰਸਨ ਚ ਵੜਿਆ ਸੀ ਵਿਚਾਰਾ ਇਹ।
ਤੇ ਤੂੰ ਡਿਊਟੀ ਤੇ ਗਈ ਆ ਵੀ ਤੂੰ ਤਨਖਾਹ ਲੈਣੀ ਸੀ ਉੱਥੋਂ ਮਹੀਨੇ ਦੀ?
ਹੁਣ ਦੱਸ, ਹੁਣ ਦੱਸ।
ਹੈਂ ਵੀ ਤੂੰ ਨੌਕਰੀ ਕਰਦੀ ਆ ਤੇ ਸਾਡੀ ਜ਼ਿੰਮੇਵਾਰੀ ਬਣਦੀ ਆ।
ਤੇ ਮੰਮੀ
ਫਿਰ ਨਾਲ ਤੂੰ ਘਰ ਘਰ ਵਾ ਜਾ ਕੇ।
ਤੇ ਜੇ ਮੰਮੀ ਤੁਸੀਂ ਧਿਆਨ ਰੱਖ ਲੋਗੇ, ਸਾਰੀ ਦਿਹਾੜੀ ਮੰਜੇ ਹੀ ਤੋੜਦੇ ਰਹਿੰਦੇ ਜੇ, ਤੇ
ਹਾਂ
ਆਹ
ਫੇਰ ਕੀ ਜੇ ਨਿਆਣਾ ਖੜਾ ਵੀ ਲਓਗੇ ਤੇ ਨਾਲ ਮੇਰੇ ਨਿਆਣੇ ਵੀ
ਲੈ ਦੱਸ।
ਨਿਆਣੇ ਨੂੰ ਹੁਣ ਆਪੇ ਚ- ਚੁੱਕਣ ਵਾਲਾ ਨਿਆਣਾ ਹੋਵੇ ਤਾਂ ਚੁੱਕੀਏ ਉਹਨੂੰ। ਉਹਦੇ ਨਿਆਣੇ ਖੇਡਣ
ਤੇ ਡੈਡੀ ਆ ਕਿੰਨ
ਤੇ ਚੁੱਕਣ ਵਾਲਾ
ਡਏ ਆ
ਕਿੰਨਾ ਕੁ ਭਾਰ ਵਾ ਕਿਤੇ,
ਹੀ ਆ।
ਇੱਥੇ ਦੇ ਜੇ ਸਾਹਮਣੇ ਹੁਣ ਖੇਡਣ ਡਏ ਸਾਡੇ
ਤੇ ਉਹ ਤੇ ਬਰਸਨੇ ਵੜਿਆ, ਉੱਥੋਂ ਚੁੱਕ ਕੇ ਲਿਆਈ ਮੈਂ। ਤੁਹਾਡਾ ਤੁਹਾਡਾ
ਤੇ ਬਾਹਰ ਨਿਕਲ ਗਏ ਹੋਣਗੇ, ਚਲ ਗਏ ਹੋਣਗੇ।
ਚਲੋ ਮੈਂ ਤੁਸੀਂ ਨਾ
ਫਰਜ਼ ਨਹੀਂ ਹੈ?
ਤੇ ਤੂੰ ਕਿਹੜਾ ਸਾਨੂੰ ਦੱਸ ਕੇ ਗਈ ਆ ਵੀ ਨਿਆਣਿਆਂ ਦਾ ਖਿਆਲ ਰੱਖਿਓ?
ਤੁਸੀਂ ਨਾ ਖਿਜੋ, ਮੇਰੀ ਗੱਲ ਸੁਣੋ। ਤੁਸੀਂ ਮੈਨੂੰ ਇਹ ਦੱਸੋ, ਸਾਡੀ ਕਿੰਨੀ ਕੁ ਸੇਵਾ ਤੁਸੀਂ ਕਰਨ ਡਏ ਆ ਜਿਹੜਾ ਅਸੀਂ ਤੁਹਾਡਾ ਲੋਲੀ ਖਾਨਾ ਕਰੀਏ, ਜਿਹੜੇ ਅਸੀਂ ਤੁਹਾਡੇ ਨੌਕਰ ਬਣ ਕੇ ਰਹੀਏ?
ਜਦੋਂ ਮੰਮੀ ਤੁਹਾਡਾ ਸੇਵਾ ਕਰਨ ਦਾ ਹੱਕ ਹੀ ਨਾ ਸਾਡਾ, ਅਸੀਂ ਉਦੋਂ ਕਰਦੇ ਰਹੇ ਆ।
ਸੇਵਾ ਤਾਂ ਤੁਸੀਂ ਆਪ ਨਹੀਂ ਆਪਣੀ ਕਰਾਈ ਤੇ ਅਸੀਂ ਕੀ ਕਰੀਏ ਹੁਣ?
ਨਹੀਂ, ਉਦੋਂ ਤੇ ਸਾਡੇ ਹੱਥ ਪੈਰ ਚੱਲਦੇ ਸੀ।
ਉਦੋਂ ਤੇ ਅਸੀਂ ਤੁਹਾਡੇ ਵਰਗੇ ਆ ਚੰਗੇ ਭਲੇ।
ਤੇ ਸੇਵਾ ਪਾਣੀ ਤੇ ਹੁਣ ਕਰਨਾ ਵੀ ਹੁਣ ਬੈਠੇ ਨੂੰ ਬੁੱਢੇ ਹੋ ਗਏ, ਸਾਡੇ ਕੋਲ ਨਹੀਂ ਪੱਕਦੀਆਂ, ਨਹੀਂ ਕੋ ਹੁੰਦਾ, ਤੇ ਹੁਣ ਦੇਣੀ ਆ ਰੋਟੀ ਕਿ ਹੁਣ ਤੂੰ ਉਦੋਂ ਦੇਣਾ ਸੀ?
ਤੁਸੀਂ ਡੈਡੀ ਨਹੀਂ, ਤੁਸੀਂ ਸਾਡਾ ਕੀ ਸਵਾਰ ਆ ਜਿਹੜਾ ਤੁਹਾਨੂੰ ਆਪਾਂ ਬੈਠਿਆਂ ਨੂੰ ਰੋਟੀ ਪਾਣੀ ਦੇਈ ਜਾਈਏ?
ਕੀ ਤੁਹਾਨੂੰ ਮੈਂ ਜਹਾਜ਼ ਖਰੀਦ ਕੇ ਦੇ ਦਿੰਦਾ? ਆ
ਹੂੰ
ਆ ਨਹੀਂ ਕਿ
ਘਰ ਨਹੀਂ ਬਣਾ ਕੇ ਦਿੱਤੇ?
ਘਰ ਕੌਣ ਨਹੀਂ ਬਣਾਉਂਦਾ?
ਪੈਲੀਆਂ ਤੁਸੀਂ ਵੰਡ ਲੀਆਂ, ਸਭ ਕੁਝ ਮੇਰੇ ਕੋਲ ਲੈ ਲਿਆ।
ਇਹ ਵੀ ਡੈਡੀ ਤੁਸੀਂ ਆਪਣੇ ਸੁੱਖ ਨੂੰ ਹੀ ਬਣਾ ਕੇ ਦਿੱਤੇ ਜੀ, ਸਾਨੂੰ ਨਹੀਂ ਬਣਾ ਕੇ ਦਿੱਤੇ। ਜੇ ਪੈਲੀਆਂ ਵੰਡੀਆਂ ਮੈਂ ਤਾਂ ਕੀ ਗੱਲ, ਤੁਸੀਂ ਨਹੀਂ ਆਪਣਾ ਤੀਜਾ ਹਿੱਸਾ ਲਿਆ ਵਿੱਚੋਂ?
ਨਹੀਂ ਹਿੱਸਾ ਲੈ ਕੇ ਤੁਹਾਡੇ ਹੀ ਕਰਜ਼ੇ ਲਾਉਣ ਡਏ ਆ। ਮੈਂ ਤੇ ਬੜੀ ਵਾਰ ਅੱਗੇ ਵੀ ਗੱਲ ਕਰਤੀ, ਬਾਰ-ਬਾਰ ਮੇਰਾ ਮੂੰਹ ਨਾ ਖਲਾ ਨਾ ਖਲਾ ਤੁਹਾਡੇ।
ਕਿਹੜੇ ਮੰਮੀ ਸਾਡੇ ਕਰਜ਼ੇ ਸੀ, ਪਹਿਲਾਂ ਮੈਨੂੰ ਇਹ ਦੱਸੋ। ਹਾਂ,
ਹੈਂ, ਕਰਜ਼ੇ ਹੁੰਦੇ ਨੀ ਜੱਟਾਂ ਦੇ ਸਿਰ ਤੇ? ਜਦੋਂ ਵਿਆਹ ਸ਼ਾਦੀਆਂ ਕਰਦੇ ਕਿੰਨਾ ਕਿੰਨਾ ਖਰਚਾ ਵਾ।
ਤੇ ਉਹ ਤੇ
ਆ ਨਿਆਣੇ ਜੰਮੇ ਆ, ਕਿਤੇ ਲੱਖ ਲੱਖ ਰੁਪਈਏ ਨੂੰ ਅੱਜ ਕੱਲ ਪਹੁੰਚਦੇ ਆ। ਜਿਉਂ ਨਿਆਣਾ ਹੋਣਾ ਸ਼ੁਰੂ ਹੁੰਦਾ ਉਦੋਂ ਤੋਂ ਡਾਕਟਰਾਂ ਦੇ ਘਰ, ਉਦੋਂ ਤੋਂ ਹੈਂ
ਤੇ ਉਹ ਵੀ ਤਾਂ ਕਮਾਈਆਂ ਕਰਦੇ ਸੀ, ਤੁਹਾਡੇ ਮੁੰਡੇ ਵੀ ਤਾਂ ਕਮਾਈਆਂ ਕਰਦੇ ਸੀ।
ਕਮਾਈਆਂ ਕਰਦੇ ਹੀ ਮੰਨਦੇ ਆ, ਪਰ ਤੁਹਾਡੇ ਵਰਗੀਆਂ ਨੇ ਕਮਾਈਆਂ ਰਹਿਣ ਨਹੀਂ ਦਿੱਤੀਆਂ, ਵੰਨ ਸਵੰਨੇ ਸੂਟਾਂ ਨੇ ਤੇ ਵੰਨ ਸਵੰਨੇ ਫਰੂਟਾਂ ਨੇ।
ਤੇ ਮੰਮੀ ਤੁਸੀਂ ਵੀ ਤੇ ਨਾਲ ਸਾਵੇਂ ਹੀ ਬਣਾਉਂਦੇ, ਤੁਸੀਂ ਕਿਹੜੇ ਪਿੱਛੇ ਪੈਂਦੇ ਜੇ?
ਅਸੀਂ ਨਹੀਂ ਇੰਨੇ ਬਣਾਏ। ਮੈਂ ਤੇ ਬਣਾ ਮੈਂ ਨਹੀਂ, ਮੇਰੀਆਂ ਕੁੜੀਆਂ ਹੀ ਬਣਾ ਲੈਣ, ਮੇਰੀ ਕੋਈ ਗੱਲ ਨਹੀਂ।
ਦਵਿੰਦਰ, ਚੁੱਪ ਕਰ, ਇਹਨਾਂ ਦਾ ਵਾਰੇ ਨਹੀਂ ਆਇਆ ਜਾਣਾ ਸਾਡੇ ਕੋਲ।
ਨਹੀਂ ਡੈਡੀ, ਸਾਡੇ ਨਾਲ ਨਹੀਂ ਵਾਰੇ ਆਇਆ ਜਾਣਾ, ਕਸੂਰ ਤੁਹਾਡਾ ਦੋਵਾਂ ਦਾ ਵਾ।
ਹੈਂ ਤੁਹਾਡੇ ਕੋਲ
ਅੱਜ ਤੁਹਾਨੂੰ ਜੇ ਨਹੀਂ ਕੋਈ ਰੋਟੀ ਪੁੱਛਦਾ ਨਾ ਤੇ ਤੁਸੀਂ ਆਪਣਾ ਪੱਲਾ ਵੀ ਨਾ ਰੱਖਿਆ ਤੇ ਸਾਨੂੰ ਵੀ ਨਾ ਚੱਜ ਨਾ ਦਿੱਤੇ।
ਤੇ ਕੋਈ ਨਹੀਂ, ਗਾੜੀ ਕਰਜ਼ਾ ਜਿਹੜਾ ਰਹਿੰਦਾ ਵਾ ਨਾ ਤੁਹਾਡੇ ਦੋਵਾਂ ਭਰਾਵਾਂ ਦੇ ਪਾਵਾਂਗੇ, ਆਪਣਾ ਠੇਕਾ ਅਸੀਂ ਟੌਰ ਨਾ ਖਾਵਾਂਗੇ।
ਆਹ ਠੇਕਾ ਤਾਂ ਤੁਹਾਡਾ ਮੁੱਕ ਵੀ ਜਾਂਦਾ ਹੈ,
ਹਾਂ
ਤੇ ਕੋਈ ਨਹੀਂ
ਛੇ ਮਹੀਨੇ ਨਹੀਂ ਲੰਘਦੇ ਤੇ ਥੋੜੇ ਦਿਨ ਪਹਿਲਾਂ ਪੰਜ ਸੌ
ਨੀ
ਤੇ ਵਿਆਹਾਂ ਦੇ
ਰੁਪਈਆ ਮੰਗਣ ਡਏ ਸੀ।
ਭੈਣੇ ਆਵੇ
ਮੰਮੀ
ਕੋਈ ਨਹੀਂ, ਅਸੀਂ ਭੈਣ ਭਰਾਵਾਂ ਵਾਲੇ, ਅਸੀਂ ਤੇ ਹਰ ਇੱਕ ਥਾਂ ਜਾਣਾ ਵੀ ਆ ਤੇ ਅਸੀਂ ਆਉਣਾ ਵੀ ਆ।
ਮੰਮੀ ਵਿਆਹਾਂ ਦੇ ਕਰਜ਼ੇ ਤੁਸੀਂ ਚੜਾਏ ਤੇ ਆਪਾਂ ਠੇਕਾ ਲਿਆ ਲਾਉਣ ਦਾ?
ਮੇਰੀ ਗੱਲ ਸੁਣ,
ਸਾਡੇ ਨਾਲ ਉੱਥੇ ਜਦੋਂ ਵੇਖਣਗੇ ਗੱਲ ਕਰਕੇ ਅਸੀਂ ਵੀ ਆਪਾਂ ਚੜਾਏ ਕਰਜ਼ੇ ਤੇ ਤੁਸੀਂ ਆਣ ਕੇ ਕੁੜੀਓ ਲਾ ਦਿਓ।
ਕੋਈ ਨੀ, ਗਾੜੀ ਜੰਮੇ ਹੀ ਆ ਨਾ, ਪਤਾ ਲੱਗ ਜੂਗਾ ਕਿੱਦਾਂ ਕਮਾਈਆਂ ਹੁੰਦੀਆਂ ਵਾ।
ਹਾਂ
ਤੇ ਮੰਮੀ ਅਸੀਂ ਕਰਕੇ ਦਿਖਾਵਾਂਗੇ।
ਹੁਣ
ਚਲੋ ਵੇਖ ਲਾਂਗੇ, ਕੋਈ ਨੀ, ਮੰਜੀਆਂ ਭੋਂ ਨੇੜੇ ਹੀ ਆ ਇੱਥੇ।
ਹਾਂ, ਕਰਕੇ ਦਿਖਾਵਾਂਗੇ।
ਮੈਂ ਨਹੀਂ ਸੁਣ ਤੇਰਾ ਡੈਡੀ, ਅਸੀਂ ਦੋਵਾਂ ਚੋਂ ਇੱਕ ਜਣਾ ਤੇ ਖਰਿਆ ਜੀਂਦੇ ਰਵਾਂਗੇ ਹੀ।
ਮੰਮੀ ਗੱਲ ਤੇ ਇੱਥੇ ਕੋਈ ਵੀ ਨਹੀਂ ਹੋਈ, ਗੱਲ ਤੇ ਸਿਰਫ ਇੱਥੇ ਨਿਆਣੇ ਸਾਂਭਣ ਦੀ ਹੋਈ ਆ।
ਪਰ ਤੁਸੀਂ ਕਿੱਥੋਂ ਤੱਕ ਚੜ ਗਈਆਂ ਜੇ?
ਤੇ ਅਸੀਂ ਤੁਸੀਂ ਕਿਹਾ ਸੀ ਕਿੱਦਾਂ ਸਾਂਭੀਏ, ਉਹ ਚੁੱਕਣ ਜੋਗੇ ਚੁ ਉਹ ਦਸਾਂ
ਹਾਂ
ਨਹੀਂ, ਜਦੋਂ ਨਿਆਣੇ ਹੀ ਚੁੱਕਦੇ ਸੀ ਨਾ ਉਦੋਂ ਖਿੱਚ ਖਿੱਚ ਕੇ ਅੰਦਰਾਂ ਨੂੰ ਖੜਦੀਆਂ ਸੀਗੀਆਂ, ਇਹਨਾਂ ਲਾਗੇ ਨਾ ਜਾਇਓ, ਬੁੱਢਿਆਂ ਲਾਗੇ ਨਾ ਪਿਓ।
ਸਾਲਾਂ ਦਾ ਹੋ ਗਿਆ ਵਾ।
ਉਦੋਂ ਤੁਸੀਂ ਏਦਾਂ ਕਰਦੀਆਂ ਸੀ, ਉਦੋਂ ਹੀ ਤੁਹਾਡੀ ਦੋਵਾਂ ਜਣੀਆਂ ਦੀ ਸੁਲਾ, ਉਦੋਂ ਤੁਹਾਡਾ ਨਹੁੰ ਨਹੀਂ ਖੁੱਬਦਾ, ਉਦੋਂ ਤੁਸੀਂ ਕਿਸੇ ਦੀ ਗੱਲ ਨਹੀਂ ਸੁਣਦੀਆਂ।
ਤੇ ਚੱਲ ਹੁਣ ਹੁਣ
ਤੇ ਹੁਣ ਵੀ ਸੁਲਾਈ ਆ ਇਹਨਾਂ ਦੀ, ਹੁਣ ਕੀ ਹੋਇਆ ਵਾ?
ਨਹੀਂ, ਹੁਣ ਵੀ ਲੜ ਲੜ ਮਰਦੀਆਂ ਵਾ, ਹੁਣ ਵੀ ਬਥੇਰਾ ਕੁਛ ਕਰਦੀਆਂ ਵਾ।
ਤੇ ਹੁਣ ਸਾਂਭ ਲਓ ਫਿਰ, ਹੁਣ ਤਾਂ ਤੁਹਾਨੂੰ ਮੌਕਾ ਮਿਲਿਆ ਸੀ ਅੱਜ ਸਾਂਭਣ ਦਾ, ਅੱਜ ਤੇ ਫਿਰ ਤੁਸੀਂ ਧਿਆਨ ਰੱਖਿਆ ਨਹੀਂ ਉਹਦਾ।
ਕੋਈ ਨਹੀਂ, ਜਦੋਂ ਨਿਆਣੇ ਸਾਡੇ ਲਾਗੇ ਆਉਣਗੇ ਨਾ ਅਸੀਂ ਸਾਂਭ ਲਾਂਗੇ।
ਠੀਕ ਆ ਮੰਮੀ, ਜਦੋਂ ਵੱਡੇ ਹੋਇਆ ਫੇਰ ਤੁਸੀਂ ਫਫੜੇ ਕੀਤੇ ਨਾ, ਉਦੋਂ ਮੈਂ ਫਫੜੇ ਕਰਨ ਨਹੀਂ ਦੇਣੇ।
ਨਾ
ਜੇ ਤੁਸੀਂ ਕਿਹਾ ਨਾ ਵੀ ਮੈਂ ਪੋਤੇ ਨੂੰ ਏਦਾਂ ਕੀਤਾ, ਮੈਂ ਪੋਤੇ ਨੂੰ ਓਦਾਂ ਕੀਤਾ, ਮੈਂ ਉਹਨਾਂ ਨੂੰ ਸਿੱਧਾ ਕਹਿ ਦੇਣਾ ਖਬਰਦਾਰ ਇਹਨਾਂ ਦੇ ਲਾਗੇ ਨਾ ਬਿਓ ਤੇ ਨਾ ਇਹਨਾਂ ਦੀ ਬਹੁਤੀ ਭੁਗਤੀਆਂ ਕਰਨ ਦੀ ਲੋੜ ਹੀ ਆ ਤੁਹਾਨੂੰ।
ਤੇ ਕੋਈ ਨਹੀਂ
ਕੋਈ ਨੀ, ਤੁਸੀਂ ਮੂੰਹ ਨਹੀਂ ਕਿਤੇ ਸਾਡੇ ਨਿਆਣੇ ਦੇ ਚੁੰਮੇ, ਕਦੀ ਤੁਸੀਂ ਲਾਗੇ ਨਹੀਂ ਬਿਠਾਏ, ਕਦੀ ਤੁਸੀਂ
ਹਾਂ
ਲੈ ਲੈ,
ਨੀ
ਖਿਡਾਏ ਨਹੀਂ।
ਸੁਣ ਲਾ,
ਰੱਬ ਨੂੰ ਰਹਿਣ ਦੋ, ਨੀ
ਹਾਂ।
ਸੁਣ ਲਾ ਗੱਲ।
ਰੱਬ ਨੂੰ ਰਹਿਣ ਦੋ। ਨੀ ਹੁਣ ਤੇ ਚੱਲ ਪਏ ਮੋਬਾਈਲ, ਤੇ ਜਦੋਂ ਹਾਂ ਨਿਆਣੇ ਪਹਿਲੋਂ ਨਿੱਕੇ ਨਿੱਕੇ ਜਿੱਦਾਂ ਸੀ ਨਾ, ਕਿੰਨੀਆਂ ਫੋਟੋ ਖਿੱਚ ਖਿੱਚ ਕੇ ਅਸੀਂ ਅੰਦਰ ਰੱਖੀਆਂ ਵਾ, ਅਸੀਂ ਉਹ ਵਿਖਾ ਲਾਂਗੇ ਭੈਣ ਭਰਾਵਾਂ ਨੂੰ ਵੀ ਆਹ ਵੇਖੋ ਮੂੰਹ ਚੁੰਮੇ ਆ ਕੇ ਰੋਟੀਆਂ ਖਵਾ ਲੀਆਂ, ਕਿਹੜਾ ਕੰਮ ਜਿਹੜਾ ਨਹੀਂ ਕੀਤਾ।
ਹਾਂ ਹਾਂ ਚੁੱਕਿਆ ਤੁਹਾਡੇ ਕੋਲ ਮਾਸਾ ਜੀ ਨੂੰ।
ਮੰਮੀ ਜਿੰਨਾ ਤੂੰ ਬੋਲਦੀ ਨਾ ਓਨੀਆਂ ਤੂੰ ਰੋਟੀਆਂ ਵੀ ਪਕਾ ਸਕਦੀ ਆ, ਖਾ ਸਕਦੀ ਆ, ਸਭ
ਹਾਂ
ਓਦਾਂ ਹੁਣ
ਤੁਹਾਡੇ ਪਖੰਡ
ਹਾਂ
ਤੁਸੀਂ ਆ ਰਲ ਗਈਆਂ ਦੋ ਜਾਣੀਆਂ, ਤੁਹਾਡੇ ਨਾਲ ਮੇਥੋਂ ਵਾਰੇ ਨਹੀਂ ਆਇਆ।
ਵਾ। ਹਾਂ ਤੇ ਸਾਡੇ ਕੋਲ ਵੀ ਨੀ ਵਾਰੇ ਆਇਆ ਜਾਂਦਾ,
ਮੈਂ ਤੇ ਤੈਨੂੰ ਪਹਿਲਾਂ ਆਖੀ ਜਾਂਦਾ ਵੀ ਚੁੱਪ ਕਰ ਜਾ।
ਤੇ ਡੈਡੀ ਸਾਡੇ ਕੋਲ ਵੀ ਨਹੀਂ ਆਇਆ ਜਾਂਦਾ, ਸਾਡੇ ਕੋਲ ਵੀ ਨਹੀਂ ਵਾਰੇ ਆਇਆ ਜਾਂਦਾ ਤੁਹਾਡੇ ਨਾਲ।
ਨਾਲੇ ਬਾਪੂ ਨੂੰ ਰਲਾਇਆ ਈ ਓ। ਆਹੋ।
ਕੋਈ ਨੀ, ਮੈਂ ਮੁੰਡਿਆਂ ਨਾਲ ਕਰੂੰਗੀ ਗੱਲ, ਮੈਂ ਤੁਹਾਨੂੰ ਕੀ ਜਾਣਦੀ ਆ।
ਹੂੰ। ਮਾਸਾ ਉਹ ਚੱਪਾ ਜਿੰਨਾ ਨਿਆਣਾ ਸਾਂਭਣ ਦਾ, ਏਡੀ ਕੁ ਗੱਲ ਤੋਂ ਨਾ ਪਹਾੜ ਹੀ ਬਣਾ ਛੜਿਆ ਕਰੋ।
ਵੇਖ ਲਓ ਹੁਣ ਕੀ ਕੁਛ ਬੋਲ ਕੇ ਗਈਆਂ ਵਾ।
ਉਹ ਕਸੂਰ ਤੇ ਸਾਡੇ ਮੁੰਡਿਆਂ ਦਾ ਵਾ, ਜੇ ਇਹਨਾਂ ਦਾ ਛਿੱਤਰ ਕਾਇਮ ਹੋਵੇ ਨਾ, ਇਹਨਾਂ ਦੀ ਜੁਰਤ ਨਹੀਂ ਪੈ ਸਕਦੀ ਸਾਨੂੰ ਉਹ ਇਹ ਵੀ ਕਹਿ ਦੇਣ।
ਹੂੰ ਨਹੀਂ, ਅਜੇ ਤੁਸੀਂ ਮੈਨੂੰ ਰਾਤੀਆਂ ਆਖਣ ਡਏ ਸੀ ਦਵਿੰਦਰ ਨਾ ਠੇਕਾ ਲਿਆ ਕਰੀਏ ਇਹਨਾਂ ਦਾ, ਚੱਲ ਕੁਛ ਬਣ ਜਾਵੇ, ਆ ਨਾ ਠੇਕਾ ਲਈਏ, ਇਹ ਤੇ ਸਾਨੂੰ ਹੁਣੇ ਹੱਡੋ ਰੋੜੇ ਸੁੱਟ ਆਉਣ, ਹੁਣੇ ਸਾਨੂੰ ਮੜੀਆਂ ਸੁੱਟ ਆਉਣ ਜਾ ਕੇ।
ਮੈਂ ਤੇ ਉਹ ਉਹੀ ਮੈਂ ਸੋਚਣ ਡਿਆ ਵੀ ਇਹਨੇ ਕਦੇ ਚਾਹ ਨਹੀਂ ਪੁੱਛੀ, ਕਦੇ ਰੋਟੀ ਨਹੀਂ ਪੁੱਛੀ ਤੇ ਲੜਨ ਆ ਗਈਆਂ ਉਸੇ ਵੇਲੇ ਹੀ।
ਲੜਨ ਆਉਂਦੀਆਂ ਵਾ, ਇਹਨਾਂ ਦੀ ਤੇ ਮੈਂ ਖਬਰ ਲਵਾਂਗੀ ਨਾ ਚੰਗੀ ਤਰ੍ਹਾਂ।
ਉਸ ਤਰ੍ਹਾਂ ਇੱਕ ਗੱਲ ਹੈਗੀ, ਉਹ ਆਉਂਦੀਆਂ ਹੀ ਸਾਂਭ ਰਹੀਆਂ ਨੇ, ਚੰਗਾ ਹੋਇਆ।
ਪਰ ਇਹ ਆ ਵੀ ਜਦੋਂ ਮੈਂ ਬੋਲਦੀ ਹੁੰਦੀ ਨਾ, ਮੈਨੂੰ ਹਟਾਇਆ ਨਾ ਕਰੋ, ਫੇਰ ਇਹਨਾਂ ਨੇ ਸੂਤਰ ਆਉਣਾ, ਨਹੀਂ ਤੇ ਓਦਾਂ ਨਹੀਂ ਇਹਨਾਂ ਨੇ ਆਉਣਾ। ਆ ਜਾਓ ਅੰਦਰ ਉੱਠ ਕੇ ਹੁਣ ਤੁਸੀਂ ਵੀ।
ਆ ਜਾਂਦੇ ਆ ਆ।
ਹਾਂ।
ਤੁਸੀਂ ਉਦੋਂ ਤੇ ਖੜਾ ਜਾਂਦੇ, ਮੈਨੂੰ ਤੇ ਜਗਾ ਦੋ।
ਪੁੱਤ ਮੈਂ ਕਿਹਾ ਤੋਂਦੇ ਫੇਰ ਬੜਾ ਤੰਦ ਤਦ ਆਈ ਓ।
ਮੇਰਾ ਮਨ ਕਰਨ ਡਿਆ ਵਾ ਕਾਕੂ ਨੂੰ ਚੁੱਕਣ ਦਾ।
ਫੇਰ ਤਾਈ ਨਾ ਇਹਨੂੰ ਦੰਦਾ ਲੈ ਓਲੀ ਜੀ ਤੁੱਤੀ ਤੁੱਤਾ ਹੀ ਓਏ, ਇਹ ਲੈ ਤੁੱਤਾ ਹੀ ਓ।
ਠੀਕ ਆ।
ਹੈਂ?
ਇਹ ਬਾਤ ਤੀ ਟਾਂਦੀਆਂ ਈ ਤੇਰੀ ਮੰਮੀ ਇੰਨੀ ਤੇਰੀ ਤਾਤੀ।
ਉਹ ਤੇ ਪਰ ਲੜਾਈ ਕਰਦੇ ਰਹਿੰਦੇ ਆ।
ਹਾਏ ਲੜਾਈ ਹਜੇ ਵੀ ਤਾਦੀਆਂ ਰਹਿੰਦੀਆਂ। ਚੱਲ ਕੋਈ ਨੀ, ਮੈਂ ਕੱਲ ਨੂੰ ਆਉਂਗੀ ਤੁਹਾਡੇ ਘਰ, ਫੇਰ ਮੈਂ ਦੇਖੂੰ ਤੇਰੀਆਂ ਲੜਾਈਆਂ ਤੁਹਾਡੀਆਂ।
ਠੀਕ ਆ।
ਮੰਮੀ ਲੋਤੀ ਦੇ ਦੇ ਮੈਨੂੰ।
ਰੋਟੀ ਪੁੱਤ ਮੈਂ ਪਕਾ ਲਈ ਆ, ਵੇ ਪੱਕ ਗਈਆਂ ਰੋਟੀਆਂ।
ਤੇ ਠੀਕ ਆ, ਤੂੰ ਮੈਨੂੰ ਤੈ ਮੈਨੂੰ ਪਰਾ ਦੇ।
ਹਾਂ
ਨਹੀਂ ਤੇ ਤੂੰ ਰਾਜੇ ਨੂੰ ਮੈਨੂੰ ਫੜਾ ਤੇ ਉੱਠ ਕੇ ਖਾ ਲਾ।
ਨਹੀਂ ਲਾਜਾ ਨੂੰ ਉਹਨੇ ਤੁੱਤਿਆ ਵਾ, ਤੂੰ ਮੈਨੂੰ ਲੋਤੀ ਪਾ, ਮੈਂ ਪੋਣੀ ਆਈ ਨਾ ਤੁਹਾਡੇ ਘਰ।
ਮੰਮੀ ਵੇਖ ਲੈ ਕੀ ਕਰਦੀ ਆ, ਚਾਰ ਦਿਨ ਆਈ ਤੇ ਮੈਨੂੰ ਖਡਾਉਣ ਨਹੀਂ ਦੇਣ ਦੀ।
ਨਹੀਂ ਤੇ ਮੰਮੀ ਦੇ ਇੱਥੇ ਤਿੰਨੀ ਤਲਾਤ ਵਾ ਇਹ, ਤੇ ਮੈਂ ਪੋਣੀ ਆਈ ਆ ਤੇ ਮੈਂ ਹੁਣ ਤੰਮ ਤਾਨਾ ਵਾ।
ਚੱਲ ਕੰਮ ਤੇ ਨੀਗਾ ਕਰਨਾ ਤੇ ਤੂੰ ਉਹ ਕਾਕਾ ਫੜਾ ਦੇ ਉਹਨੂੰ ਰਾਜਾ, ਤੇ ਉਹਦਾ ਵੀ ਚਾਅ ਲੱਥ ਜੇ, ਫਿਰ ਤੂੰ ਚੱਲ ਜਾਣਾ ਆਪਣੇ ਸਹੁਰੇ ਲੈ ਕੇ।
ਤੇ ਪੌਣੀ ਆਈ ਫਿਰ ਕੀ, ਪਾ ਦੇ ਰੋਟੀ ਖਾ ਲਾ। ਆਹੋ,
ਤੇ ਧੋਣਾ ਆਉਂਦਾ ਨਹੀਂ ਆ ਇਹਨੂੰ।
ਹੈਂ?
ਲੈ ਮੈਨੂੰ ਤੂੰ ਲੋਤੀ ਦੇ।
ਤੂੰ ਖਾ ਲਾ ਰੋਟੀ, ਮੈਂ ਨੀ ਚੁੱਕਦੀ।
ਤੁੱਤ ਲਾ ਇਹਨੂੰ ਤਾਂ ਬੱਤ ਬਹਾਨਾ ਹੀ ਮਿਲਦਾ ਈ ਓ ਵੀ ਲਾਦਾ ਆਦਾ ਮੈਂ ਤੁੱਤ ਲਾਂ ਤੇ ਵਿਹਲੀ ਬਹਿ ਦਾ।
ਹਾਂ ਚੱਲ ਕੋਈ ਗੱਲ ਨੀ, ਉਹਦਾ ਵੀ ਉਹਦਾ ਵੀ ਜੀ ਕਰਦਾ, ਉਹਦਾ ਭਣੇਵਾਂ ਵਾ। ਆਹ
ਉਹ ਤੇ ਮੈਨੂੰ ਪਤਾ ਵਾ ਮਾਤੀ ਆ ਉਹਦੀ।
ਆਹੋ ਮਾਸ ਹੂੰ
ਲਾ ਫੇ ਮੈਂ ਲੋਤੀ ਪਾਵਾਂ।
ਆ ਮੈਨੂੰ ਫੜਾ ਸਮਰੀਤ ਹੁਣ।
ਨਹੀਂ, ਤੁਸੀਂ
ਆ ਵੇ ਥਾਲੀ ਮੈਂ ਰੱਖੀ ਬਸ।
ਤੇਰੀ ਮੰਮੀ ਸੱਦਣ ਡਈ, ਤੂੰ ਆਪਣੇ ਘਰ ਜਾ।
ਮੈਂ ਮੰਮਾ ਨੂੰ ਪੁੱਛ ਕੇ ਆਈ, ਮੰਮਾ ਕਹਿੰਦੇ ਜਿੰਨਾ ਚਿਰ ਮਰਜ਼ੀ ਖੇਡ ਲਈ ਤੂੰ ਉਹਨਾਂ ਘਰ।
ਨਹੀਂ ਮੈਨੂੰ ਦੇ ਰਾਜਾ, ਮੈਂ ਚੁੱਕਣਾ
ਨਹੀਂ ਤੁਸੀਂ ਮੇਰਾ ਮੁੰਡਾ ਥਾ ਦੇਣਾ, ਮੈਨੂੰ ਹੀ ਦੇ ਦਿਓ ਤੁਸੀਂ, ਲਾਓ।
ਤੁਸੀਂ ਦੋ ਦੋਵੇਂ ਨਾ ਫੜੋ, ਮੈਨੂੰ ਦੋ, ਮੈਨੂੰ ਦੋ, ਫੜਾ ਮੈਨੂੰ, ਫੜਾ ਇੱਧਰ।
ਆ ਮੈਂ। ਹਾਂ ਵੇਖ ਮੈਨੂੰ ਚੁਕਾਉਂਦੇ ਹੀ ਨਹੀਂ ਆ।
ਮੈਨੂੰ ਨੀ ਇਹਨਾਂ ਨੇ ਲੋਤੀ ਥਾਂ ਦੇਣੀ ਅੱਧ ਦੇਤੀ ਤਈ।
ਇਹਨਾਂ ਨੇ ਖਾਇਆ ਜੀ।
ਚੱਲ ਫੇ ਮੈਨੂੰ ਦੇ ਦੇ ਲੋਤੀ ਤੂੰ।
ਤੇ ਇਹਨੂੰ ਰੋਟੀ ਦੀ ਲੱਗੀ ਆ, ਉਹਨੂੰ ਰੀਝ ਵੀ ਨਹੀਂ ਪੂਰੀ ਕਰਨ ਦਿੰਦੀ, ਚੁੱਕਣ ਵੀ ਨਹੀਂ ਦਿੰਦੀ।
ਰਾਤ ਨੂੰ ਉੱਠਣਾ ਨੀ,
ਮੈਨੂੰ ਦੇ ਦੇ।
ਲੈ।
ਰਾਤ ਨੂੰ ਉੱਠ ਕੇ ਤੁੱਤ ਲਿਓ।
ਹੁੰਦਾ ਜਦੋਂ ਉਦੋਂ ਖੇਡਿਆ ਕਰੋ, ਤੁਹਾਨੂੰ ਸੌਂ ਦੀ ਪਈ ਹੁੰਦੀ ਆ।
ਹੂੰ।
ਉਦੋਂ ਤੇ ਤਾਂ ਉਦੋਂ ਤੇ ਦੇ ਦਿੰਦੀਆਂ ਨੀ, ਉਦੋਂ ਤੋਂ ਤੇ ਇੱਥੇ ਤੇ ਤਰ ਕੇ ਖਾਣੀ ਆ। ਮੰਮੀ ਮੇਰੀ ਕਹਿੰਦੀ ਹੌਲੀ ਹੌਲੀ ਲੋਤੀ ਖਾਣੀ ਆ।
ਹੌਲੀ ਹੌਲੀ ਖਾਣੀ ਆ, ਚੱਬ ਕੇ ਖਾਵੀਂ ਜਰਾ ਜੇ ਪਚ
ਹੂੰ। ਦੱਬ ਦੱਬ ਕੇ ਹੋਤੀ ਆ।
ਤੇਰੀ ਮੰਮੀ ਆਵਾਜ਼ਾਂ ਮਾਰਨ ਡਈ, ਕਹਿੰਦੀ ਆ ਜਾ ਰੋਟੀ ਖਾ ਲਾ ਆਣ ਕੇ।
ਜਿਹੜੀ ਪਚ ਵੀ ਜਿਹੜੀ ਪਚ ਵੀ ਜਾਵੇ।
ਨਹੀਂ, ਮੈਂ ਇੱਥੇ ਖਾ ਲੂੰ, ਕੋਈ ਨਹੀਂ।
ਸਵੇਰੇ ਤੁਹਾਡੇ ਘਰ ਜਾਣਾ ਨਾ, ਫਿਰ ਤੂੰ ਚੁੱਕ ਲਈ।
ਮੈਂ ਭੂਈ ਲਾ ਕੇ ਰਹਿਣਾ।
ਹੁਣ ਉਹਨੇ ਲਾਤ ਜੇ ਉੱਠ ਗਿਆ ਨਾ, ਉਹਨੇ ਬੜਾ ਲਾਉਣਾ ਹੀ ਆ ਫਿਰ।
ਨਾ ਤੂੰ ਰੋਟੀ ਖਾ ਲਾ, ਮੈਂ ਮਾਸਾ ਘਿਓ ਵੀ ਵਿੱਚ ਪਾ ਦਾਂ।
ਲਾ ਦੇ ਤੂੰ ਮੈਨੂੰ ਲੋਤੀ।
ਆਹੋ, ਘਿਓ ਵੀ ਪਾ ਦਾਂ ਵਿੱਚ, ਨਿਆਣਾ ਚੁੰਗਦਾ ਵਾ।
ਫਿਰ ਮੈਂ ਆਪਣੇ ਪੋਨੇ ਨੂੰ ਫੋਨ ਵੀ ਕਰਨਾ ਵਾ।
ਅੱਛਾ।
ਹੋਤੀ
ਕਿੰਨਾ ਹੱਸਣ ਡਿਆ ਈ।
ਅਤੇ ਮੈਂ ਆਪਣੀ ਮੰਮੀ ਨੂੰ ਵੀ ਕਰਨਾ ਵਾ, ਫਿਰ ਫਿਰ ਮੈਂ ਪੁੱਛਣਾ ਵਾ ਵੀ ਅੱਜ ਮਿੱਤਰੀ ਤੀਹ ਤੀਹ ਤਰਤੇ ਦੇ ਸੀ।
ਅੱਛਾ, ਆ ਮਿੱਟੀ ਡਏ ਆ।
ਤੇ ਹੋਤੀ।
ਹੱਸਦਾ ਹੀ ਸਮਰੀਤ ਤੇਰੇ ਵੱਲ ਵੇਖ ਕੇ।
ਕੀ ਬਣਾਉਣ ਡਏ ਓ? ਕੀ ਬਣਾਉਣ ਡਏ ਓ?
ਤੋਥੀ ਤੈਨੂੰ ਪਤਾ ਨੀ?
ਅੱਛਾ, ਕੋਠੀ ਬਣਾਉਣ ਡਏ ਓ। ਪਤਾ ਤਾਂ ਮੈਨੂੰ ਹੈਗਾ, ਮੈਨੂੰ ਚੇਤਾ ਭੁੱਲ ਜਾਂਦਾ ਪੁੱਤ।
ਆਈ।
ਤੂੰ ਆਈ ਨੀ ਨਾ, ਮੇਰੇ ਤੋਂ ਲੈਣ ਆ ਦਿਆ ਤਰ ਤੁੱਤੀਆਂ ਵਿੱਚ।
ਚੰਗਾ।
ਤੁਸੀਂ ਰਹਿ ਪੋ ਇੱਥੇ।
ਆ ਇਹ ਇੱਥੇ ਹੀ ਆ ਤੇਰੀ ਭੂਈ, ਇੱਥੇ ਹੀ ਰਹਿੰਦੀ ਆ।
ਭਾਵੇਂ ਮੈਂ ਤੁਹਾਡੇ ਨਾਲ ਰਹਿਣਾ।
ਹੁਣ ਮੈਂ ਤੋਰੇ ਤਲ ਗਈ ਆ ਆਪਣੇ।
ਕਾਤੋਂ?
ਤੈਨੂੰ ਲੈਦਾ ਮੈਂ ਇੱਥੇ?
ਹਾਂ।
ਤੂੰ ਏਦਾਂ ਤੁੱਤੀਆਂ ਵਿੱਚ ਆਈ ਮੇਰੇ ਤੋਂ।
ਠੀਕ ਆ।
ਚੱਲ ਮੈਨੂੰ ਵੀ ਰੋਟੀ ਦੇ ਦੇ ਉੱਥੇ ਫਿਰ।
ਠੀਕ ਆ।
ਅੱਛਾ, ਤੂੰ ਵੀ ਖਾ ਲਾ। ਚੱਲ ਘਲਾਉਂਦੀ ਆ ਮੈਂ ਰੋਟੀ ਤੇਰੀ ਅੰਦਰ।
ਚੁੱਕਣਾ ਵਾ।
ਚੱਲ।
ਉਹ ਨਹੀਂ ਨਹੀਂ, ਕੋਈ ਗੱਲ ਹੀ ਨਹੀਂ ਤੇ। ਆਹੋ, ਸਵੇਰੇ ਆਵਾਂਗੇ, ਹੁਣ ਜਿਹਾ ਹਨੇਰਾ ਜਿਹਾ ਹੋਇਆ ਵਾ। ਆਹੋ, ਚੱਲ ਕੋਈ ਨਹੀਂ, ਸਵੇਰੇ ਨੌ ਵਜੇ ਮਿਲਦਾ ਤੈਨੂੰ। ਠੀਕ ਆ। ਹੋਰ ਠੀਕ ਠਾਕ ਸਭ? ਹਾਂ ਹਾਂ, ਬੰਦਾ ਯਕੀਨ ਵਾਲਾ ਵਾ, ਕੋਈ ਗੱਲ ਹੀ ਨਹੀਂ ਤੇ। ਚੱਲ ਠੀਕ ਆ, ਬਾਕੀ ਮਿਲ ਕੇ ਕਰਦੇ ਹਾਂ ਗੱਲ। ਚੰਗਾ, ਓਕੇ ਓਕੇ ਓਕੇ।
ਲੈ ਲੋਤੀ ਥੋੜੀ ਥੋੜੀ ਥਾ।
ਹੂੰ।
ਬਤ।
ਹੂੰ। ਕਾਕੇ ਲਾ।
ਲੈ ਚੁੱਕ ਲਾ ਫਿਰ, ਮੈਂ ਤੇਰੇ ਫੁੱਫੜ ਨੂੰ ਰੋਟੀ ਫੜਾਵਾਂ ਫਿਰ।
ਥਾਂ ਨਾ ਦੇਈ ਉਹਨੂੰ ਹੁਣ।
ਨਹੀਂ ਖਾਂਦੀ।
ਉਹ ਥਾਣੀ ਆ ਲੋਤੀ ਤੂੰ?
ਨਹੀਂ।
ਥਾਲਾ ਥੋੜੀ ਜੀ।
ਦੇ ਦੋ।
ਫੇਰ ਮੰਮਾ ਆਪਣੀ ਨੂੰ ਦੱਸ ਦੀ ਕਿ ਮੈਂ ਭੂਈ ਤੋਂ ਥਾਂ ਆਈ ਆ। ਠੀਕ ਆ, ਹੁਣ ਤੁੱਤੀਆਂ ਤੇ ਮੇਰੇ ਤੋਂ ਆਉਣਾ ਹੀ ਓ ਤੂੰ।
ਠੀਕ ਆ।
ਫੇਰ ਮੈਂ ਸਾਡੇ ਉੱਥੇ ਦਵੰਦ ਨਾ ਦੋਤੀ, ਉਹਦੇ ਬੜੇ ਨਿਆਣੇ ਆ ਉੱਥੇ ਉਹਨਾਂ ਦੇ ਘਰ, ਉਹਨਾਂ ਨਾਲ ਤੇ ਦਿਆ ਤਰੀ।
ਸੱਚੀ?
ਨਾਲੇ ਲਾਜੇ ਨੇ ਵੀ ਵੱਡਾ ਹੋ ਜਾਣਾ ਉਦੋਂ ਤੱਕ, ਉਦੋਂ ਤੱਕ ਇਹਨੇ ਬਹਿਣ ਲੱਗ ਜਾਣਾ ਤੇ ਫੇਰ ਤੂੰ ਇਹਨਾਂ ਵੀ ਤੇ ਦਿਆ ਤਰੀ।
ਹੂੰ। ਹੂੰ।
ਠੀਕ ਆ, ਫਿਰ ਮੈਂ ਇਹਨੂੰ ਦੱਸੂਗੀ ਮੇਰੀ ਭਤੀਜੀ ਆਈ ਆ ਨੋਨੀ ਜੀ।
ਕੀ ਗੱਲ, ਤੂੰ ਬੜਾ ਮੂੰਹ ਬਣਾਇਆ, ਹੁਣ ਕੀ ਹੋ ਗਿਆ?
ਨਾ ਆਪਣੀ ਮਾਈ ਬਾਪੂ ਨੂੰ ਸਮਝਾ ਲਓ, ਮੇਰੇ ਕੋ ਨਹੀਂ ਰੋਜ਼ ਰੋਜ਼ ਲੜਾਈਆਂ ਹੁੰਦੀਆਂ ਇਹਨਾਂ ਦੇ ਨਾਲ।
ਹੁਣ ਕੀ ਕਹਿਤਾ ਉਹਨਾਂ ਨੇ?
ਮਾਤਾ ਤੇ ਕਿਤੇ ਚੁੱਪ ਹੀ ਨਹੀਂ ਕਰਦੀ, ਕੀ ਪਤਾ ਕਿਹੜੇ ਅੰਦਰ ਅੰਦਰ ਬਦਾਮ ਖਾਂਦੀ ਆ। ਜਿਹੜਾ ਠੇਕਾ ਲੈਂਦੀ ਆ ਨਾ, ਮੈਨੂੰ ਜ਼ਿਆਦਾ ਬਦਾਮ ਕੋ- ਅਖਰੋਟ ਹੀ ਖਾਂਦੀ ਰਹਿੰਦੀ ਬਸ।
ਤੇ ਉਹਨਾਂ ਦਾ ਠੇਕਾ ਜੋ ਮਰਜ਼ੀ ਖਾਣ, ਤੈਨੂੰ ਕੀ ਭੂੰ ਲੜ ਗਏ ਹੁਣ?
ਤੇ ਮੁੜ ਕੇ ਕਾਹਤੋਂ ਪੰਜ ਪੰਜ ਸੌ ਰੁਪਈਆ ਮੰਗਦੇ ਆ? ਉਦੋਂ ਖਰਚ ਲੈਣੇ ਹੁੰਦੇ ਸਾਰੇ ਤੇ ਉਹਦਾ ਦਾੜਾਂ ਦੁਖਦੀਆਂ ਇਹਨਾਂ ਦੀਆਂ ਖਾ ਖਾ ਬਦਾਮ।
ਤੂੰ ਦੇਤੇ ਆ ਤੇ ਤੂੰ ਦੇਤੇ ਜਿਹੜਾ ਰੌਲਾ ਨਹੀਂ ਪਾਉਣ, ਗੱਲ ਦੱਸ ਹੋਈ ਕੀ ਆ?
ਮੈਂ ਠੇਕਾ ਤੇ ਲੈਂਦੇ ਹੀ ਆ ਨਾ ਆਪਣਾ, ਸਾਡੋ ਸਾਨੂੰ ਕਿਹੜਾ ਇਹਨਾਂ ਨੇ ਵਾਧੂ ਕੋ ਦੇ ਦਿੱਤਾ ਵਾ। ਨਿਆਣਿਆਂ ਦੀ ਗੱਲ ਹੋਈ, ਮੈਂ ਕਿਹਾ, ਮੰਮੀ ਖੜਾ ਲਿਆ ਕਰੋ ਨਿਆਣਿਆਂ ਨੂੰ। ਅਸੀਂ ਕਿਉਂ ਖੜਾਈਏ, ਅਸੀਂ ਕਿਉਂ ਕਰੀਏ? ਤੁਸੀਂ ਤੇ ਏਦਾਂ ਕਰਦੀਆਂ, ਤੁਸੀਂ ਤੇ ਓਦਾਂ ਕਰਦੀਆਂ, ਅੱਡ ਹੋਇਆਂ ਨੂੰ ਵੀ ਨੀ ਕਿਤੇ ਜੀਣ ਦਿੰਦੇ।
ਤੇ ਨਹੀਂ ਨਿਆਣੇ ਉਹਨਾਂ ਦੇ ਖੇਡਣ ਵਾਲੇ ਆ, ਉਹਦੇ ਨਿਆਣੇ ਸਾਡੇ ਸਮਝਦਾਰ ਹੋਏ।
ਤੇ ਫਿਰ ਕੀ ਨਾਲ ਧਿਆਨ ਰੱਖ ਲੈਣਗੇ। ਤੇ ਦਾਦੀ ਦਾਦੇ ਦਾ ਫਰਜ਼ ਹੁੰਦਾ, ਦਾਦੀ ਦਾਦੇ ਤੇ ਲਾਲਾਂ ਚੱਟਣ ਤੱਕ ਜਾਂਦੇ ਆ ਨਿਆਣਿਆਂ ਦੀ।
ਉਹ ਜਾ ਅਗਾਂਹ ਪਹਿਲਾਂ ਹੀ ਚੱਟਦੇ ਹੁੰਦੇ, ਹੁਣ ਨੀ ਕੋਈ ਚੱਟਦਾ ਅੱਜ ਕੱਲ।
ਕਿਉਂ ਨਹੀਂ ਚੱਟਦੇ?
ਆਹੋ,
ਕਿ ਮੂਲ ਨਾਲ ਐਵੇਂ ਲੋਕੀ ਆਂਦੇ ਵਿਆਜ ਪਿਆਰਾ, ਇਹਨਾਂ ਨੂੰ ਤੇ ਕੁਛ ਵੀ ਨਹੀਂ ਪਿਆਰਾ, ਅੱਖੀ ਵੇਖ ਕੇ ਨਹੀਂ ਸਿਖਾਉਂਦੇ ਸਾਨੂੰ।
ਮੂਲ ਨਾਲੋਂ
ਲੈ ਵੀ
ਮੂਲ ਨਾਲੋਂ ਵਿਆਜ ਪਿਆਰਾ ਉਦੋਂ ਚੰਗਾ ਲੱਗਦਾ ਵਾ ਜਦੋਂ ਮੂਲ ਕੋਈ ਚੱਜ ਦੇ ਕੰਮ ਕਰੇ। ਪੁੱਛਦਾ ਕੌਣ ਸਾਡੇ ਦੋਵਾਂ ਚੋਂ? ਕਹੀਏ ਤੁਹਾਨੂੰ ਮਿਰਚਾਂ ਲੱਗਦੀਆਂ ਬੁੜੀਆਂ ਨੂੰ ਫਿਰ।
ਹੁਣ ਤੁਸੀਂ ਮੇਰੇ ਦੁਆਲੇ ਹੋ ਜਾਓ।
ਤੇ ਤੂੰ ਜੀ ਦੁਆਲੇ ਹੋਏ ਨੇ ਮਾਈ ਬਾਪੂ ਇਹਦਾ ਮਾਈ ਬਾਪੂ ਇਹਦਾ ਕੀ ਕਰਨਾ ਹੁਣ?
ਮਾਈ ਬਾਪੂ ਨੂੰ ਅਸੀਂ ਕਿੱਦਾਂ ਪੁੱਛ ਲਈਏ? ਪੈਲੀ ਬੰਨਾ ਦਾ ਤੇ ਠੇਕਾ ਬਰਾਬਰ ਦਾ ਉਹ ਲੈਂਦੇ ਆ,
ਤੇ ਫਿਰ ਲੜਾਈ ਕਾਹਦੀ ਆ? ਚੁੱਪ ਕਰਕੇ ਬੈਠੀਆਂ ਰਹੋ, ਹੁਣ ਨਿਆਣੇ ਤੁਹਾਡੇ ਤੁਸੀਂ ਸਾਂਭੋ।
ਤੇ ਉਹ ਸਾਂਭ ਲੈਣਗੇ ਤੇ ਫਿਰ ਕੀ ਆ? ਕਸੂਰ ਤਾਂ ਅੱਧਾ ਤੁਹਾਡਾ ਵੀ ਆ, ਤੁਸੀਂ ਆਪਣੇ ਮਾਈ ਬਾਪੂ ਨੂੰ ਵਿਗਾੜਿਆ ਵਾ ਸਭ ਤੋਂ ਪਹਿਲਾਂ ਤੇ।
ਉਹ ਯਾਰ, ਉਹ ਤੇਰੀ ਤੇ ਉਹ ਗੱਲ ਆ, ਆ ਲੜਾਈ ਮੇਰੇ ਵਿਹੜੇ ਥਾਣੀ ਲੰਘ।
ਵੇਲਾ ਮਾਤਾ ਕਿਤੇ ਟਿਕਦੀ ਨਹੀਂ ਤੇ ਪਾਪਾ ਉਹਦੇ ਉੱਤੋਂ ਦੀ ਉਹਦੀ ਸਾਈਡ ਲੈਂਦਾ, ਕਹਿੰਦਾ ਵਾਰੇ ਨਹੀਂ ਆਉਣ ਦਿੰਦੇ
ਆਹੋ ਮੈਂ ਹੋਈ ਆਨੀ ਆ, ਮੇਰੇ ਵਿਹੜੇ ਥਾਣੀ ਨੰਗ, ਮੈਂ ਹੀ ਸਭ ਤੋਂ
ਕਿੱਦਾਂ ਗੱਲਾਂ
ਵਾਰੇ ਵੂਰੇ।
ਜ਼ਿਆਦਾ ਲੜਾਕੀ ਆ।
ਕਰਦਾ।
ਗੱਲਾਂ ਨੂੰ ਗੱਲਾਂ ਨੂੰ ਤੇ ਤੇਜ਼ ਵਾ ਤੇ ਮੁੰਡਾ ਸਾਂਭਣ ਨੂੰ ਮੈਂ ਦੇਦੀ, ਉਹ ਇਹਦੇ ਕੋਲ ਸਾਂਭਿਆ ਨੀ ਗਿਆ
ਹੋਰ ਪਤਾ ਕੋਈ ਬੋਲਦਾ ਇੱਥੇ? ਸਾਰਿਆਂ ਨੇ ਤਾਂ ਮੌਨ ਵਰਤ ਰੱਖੇ ਆ।
ਚੰਗਾ ਬਾਬਾ, ਹੁਣ ਤੂੰ ਵੀ ਦੋ ਮਿੰਟ ਮੌਨ ਵਰਤ ਰੱਖ ਤੇ ਨਿਆਣੇ ਵੇ ਬਾਹਰ ਆ ਤੇ ਉਹਨਾਂ ਨੂੰ ਵਾੜ ਅੰਦਰ,
ਵਿਚਾਰਾ, ਬਰਸਨੇ ਤੁਰਿਆ ਫਿਰਨ ਡਿਆ। ਕੀ ਗੱਲ ਧਿਆਨ ਨਹੀਂ ਰੱਖ ਸਕਦੀ? ਇਹਦਾ ਨੀ ਪਤਾ ਲੱਗਦਾ?
ਸਾਡੇ ਮੁੰਡਾ ਸਾਡਾ ਮੁੰਡਾ ਇਹਨਾਂ ਨੂੰ ਬੜਾ ਲੱਗਦਾ।
ਮੈਂ ਘੜੀ ਕੋ ਪੜਾ ਲਾਂ ਤੇ ਰੋਟੀ ਟੁੱਕ ਦਾ ਕਰ ਲਾ ਤੂੰ।
ਤੁਸੀਂ ਤਾਂ ਪੂਰੇ
ਲੱਗਦਾ ਹੀ ਆ ਕਿ ਉਹੀ ਗੱਲ ਵਾ, ਉਹਨੂੰ ਵਿਚਾਰੇ ਨੂੰ ਇਹ ਦੇਖਣਾ
ਹੂੰ।
ਪੂਰਾ ਹੀ ਪੜਾ ਲੈਣਾ ਵਾ।
ਨਹੀਂ ਚਾਹੁੰਦੇ ਤੇ ਉਹ ਜਿਹੜੇ ਦੂਜੇ ਆ ਦੋਵੇਂ, ਉਹਨਾਂ ਦਾ ਬੜੀ ਛੇਤੀ ਧਿਆਨ ਰੱਖਦਾ।
ਗੱਲ ਆਉਂਦੀ ਪੂ ਪੂ ਪੂਰਾ ਪੜਾ ਲੈਣਾ, ਪੜਾ ਲੂੰਗਾ ਮੈਂ
ਉਹਦੀ ਵੱਡੀ ਸਮਰੀਤ ਹੀ ਉਹ ਚੱਲ
ਪਲੱਸ ਟੂ
ਆਪੇ, ਤੇਰੇ ਤੋਂ ਜ਼ਿਆਦਾ ਹੀ ਪੜਿਆ ਵਾਂ ਮੈਂ,
ਕੁੜੀ ਹੈਗੀ, ਮੈਂ ਕੀ ਕਹਿਣਾ ਉਹਨੂੰ। ਮੈਂ ਕਿਹਾ ਸੀ ਮੁੰਡੇ ਦਾ ਧਿਆਨ ਰੱਖ ਲਈ, ਉਹਨੇ ਵੀ ਨਹੀਂ ਕਿਤੇ ਧਿਆਨ ਰੱਖਿਆ ਕਿਤੇ।
ਪਲੱਸ ਟੂ ਕੀਤੀ ਕਾਹਦੇ ਚ ਪਹਿਲਾਂ ਮੈਨੂੰ ਇਹ ਦੱਸ ਦੋ, ਆਉਂਦਾ ਹੈਗਾ ਪੜਾਉਣਾ?
ਉਹ ਤੈਨੂੰ ਜ਼ਿਆਦਾ ਹੀ ਆਉਂਦਾ ਵਾ।
ਚੱਲ ਕੁੜੀਆਂ ਨੂੰ ਪਤਾ।
ਜਾਂ ਸਿਰ ਨਾ ਖਾ ਤੇ ਨਿਆਣੇ ਅੰਦਰ ਘਲਾ, ਮੈਂ ਪੜਾ ਲਾਂ ਮਾੜਾ ਮੋਟਾ ਉਹਨਾਂ ਨੂੰ।
ਮੈਂ ਕਿਹੜਾ ਕਹਿਣ ਡਈ, ਮੈਂ ਤੇ ਓਦਾਂ ਹੀ ਕਿਹਾ ਵਾ ਵੀ ਉਹਨੇ ਵੀ ਨੀ ਧਿਆਨ ਰੱਖਿਆ, ਮੇਨ ਗੱਲ।
ਸੁਣਨਾ ਨਹੀਂ ਗੇ।
ਲੈ ਵੀ ਇੱਧਰ ਮੂੰਹ ਕਰੋ ਤੇ ਇੱਧਰ ਕਾਲਾ, ਇੱਧਰ ਮੂੰਹ ਕਰੋ ਤੇ ਇੱਧਰ ਕਾਲਾ। ਸਵਾ ਸੱਤ ਟਾਈਮ ਹੋ ਗਿਆ ਵਾ। ਲੋਕੀ ਰਹਿਰਾਸ ਸਾਹਿਬ ਪਾਠ ਕਰਨ ਡਏ ਆ, ਇੱਥੇ ਕਲੇਸ਼ ਦਾ ਪਾਠ ਹੋਣ ਡਿਆ ਵਾ। ਕਿਹਦੇ ਕਿਹਦੇ ਮੂੰਹ ਗਾੜੀ ਹੱਥ ਦਈਏ? ਇਹਨਾਂ ਗਾੜੀ ਬਥੇਰੇ ਹੱਥ ਜੋੜਦੀ ਆ, ਪਰ ਨਹੀਂ ਇਹਨਾਂ ਨੂੰ ਲੱਗਦੀ ਬਾਬਾ, ਇਹਨਾਂ ਨੂੰ ਨਹੀਂ ਲੱਗਦੀ ਬੁੜੀਆਂ ਨੂੰ। ਮੈਂ ਕੀ ਕਰਾਂ, ਹਾਰ ਗਏ ਆਪਾਂ ਉਦਾਂ।
ਮਾਤਾ ਤੂੰ ਬੜਾ ਹੱਥ ਰੱਖਿਆ ਸਿਰ ਦੇ ਉੱਤੇ, ਤੈਨੂੰ ਨੀ ਪਤਾ ਇਹ ਬਲੱਛਣ ਪੁਣਾ ਹੁੰਦਾ ਵਾ ਸਭ ਤੋਂ ਵੱਡਾ। ਇਹ ਉਤੋਂ ਉਤੋਂ ਰਹਿ ਰਸ ਦਾ ਵੇਲਾ ਤੇ ਉਤੋਂ ਐ ਕਰਕੇ ਸਿਰ ਹੱਥ, ਤੂੰ ਸੁੱਖ ਨਹੀਂ ਮੰਗਦੀ ਸਾਡੀ।
ਪਹਿਲਾਂ ਤੂੰ ਨਹੀਂ ਤੂੰ ਪਹਿਲੋਂ ਆਈ ਤੂੰ ਕਿ ਮੈਂ ਆਈ ਆ ਪਹਿਲੋਂ? ਕੌਣ ਪਹਿਲੋਂ ਆਈ ਆ? ਤੂੰ ਆ ਗਈ ਮੈਨੂੰ ਮੱਤਾਂ ਦੇਣ ਵਾਲੀ।
ਕਦੀ ਕਦੀ ਨਿੱਕੇ ਵੀ ਮਤਾ ਦੇ ਲੈਂਦੇ ਹੁੰਦੇ ਜੇ ਵੱਡਿਆਂ ਨੂੰ ਅਕਲ ਨਾ ਹੋਵੇ ਤੇ।
ਨਹੀਂ ਮੈਂ ਤਾਂ ਸਭ ਕੁਝ ਸੁਣਦੀ, ਮੇਰੇ ਤੇ ਪੁੱਤ ਦਾ ਪੱਕਾ ਨਹੀਂ ਛੱਡਣ ਡਈ ਅੰਦਰ, ਤੂੰ ਇੰਨੀਆਂ ਗੱਲਾਂ ਕਰਨ ਡਈ ਆ।
ਜਦੋਂ ਕੰਮ ਚੰਗੇ ਨਹੀਂ ਹੋਣ ਡੇ ਤੇ ਫਿਰ ਉਹਨੂੰ ਹੀ ਸੁਣਾਉਣਾ, ਹੋਰ ਮੈਂ ਕਿਹਨੂੰ ਸੁਣਾਵਾਂ, ਕੰਧਾਂ ਨੂੰ?
ਤੇ ਆਪਣੀ ਮਾਂ ਨੂੰ ਜਾ ਕੇ ਦੱਸ, ਉੱਥੇ ਜਾ ਕੇ ਭਰਾ ਭਰਜਾਈਆਂ ਦੇ ਸਿਰ ਪੜਵਾ ਜਾ ਕੇ। ਉਹਨੂੰ ਜੇ ਮੇਰੇ ਮੁੰਡੇ ਨੂੰ ਦੁਖੀ ਕਰਨ ਡਈ, ਕਾਹਤੋਂ ਕਰਨ ਡਈ ਆ?
ਆ ਫਿਰ ਮਾਤਾ ਮੈਂ ਤੂੰ ਹੀ ਆਖਣਾ, ਤੂੰ ਹੀ ਆਖਣਾ ਵੀ ਪੇਕਿਆਂ ਦੇ ਘਰ ਸ਼ਿਕਾਇਤਾਂ ਲਾਉਂਦੀ ਜਾ ਕੇ।
ਉਹਨਾਂ ਨੂੰ ਲੜਾ ਜਾ ਕੇ, ਸਾਡੀਆਂ ਸ਼ਿਕਾਇਤਾਂ ਕੋ ਲਾਉਣੀਆਂ, ਅਸੀਂ ਮਾੜੇ ਖਾਂਦੇ ਆ ਕਿਤੇ?
ਜਿੱਦਣ ਜਿੱਦਣ ਉਹ ਆ ਗਏ ਨਾ ਚੜ ਕੇ ਤੁਹਾਡੇ ਉੱਤੇ, ਤੇ ਫੇਰ ਤੇਰੇ ਵਰਗੀ ਨੇ ਭੱਜਣਾ ਵੇਖੀ, ਤੇ ਭੱਜਣ ਨੂੰ ਵਾਹਣ ਵੀ ਨਹੀਂ ਲੱਭਣਾ ਤੈਨੂੰ।
ਹਾਂ, ਪਤਾ ਵਾ ਉਹਨਾਂ ਨੂੰ ਸਾਡਾ। ਤੈਨੂੰ ਕਰਿਆ ਕੀ ਕਾਲੇ ਖਾ ਖਾ ਕੇ ਤੈਨੂੰ ਕਿਤੇ ਜੰਮ ਲਿਆ, ਤੈਨੂੰ ਤੇਰੀ ਕਿਤੇ ਮੂੰਹ ਜ਼ਬਾਨ ਨਹੀਂ ਪੈਂਦੀ ਬਾਬਾ।
ਹੱਥ ਥੱਲੇ ਰੱਖ ਲਾ, ਸੁੱਖ ਮੰਗ ਲਿਆ ਕਰ ਕਿਤੇ ਸਾਡੀ।
ਚੱਲ ਜਾ ਇੱਥੋਂ, ਕਿਤੇ ਖਾ ਨਾ ਲਈ ਦੋ ਤੂੰ ਕਿਤੇ ਬਲਛਣੀਏ। ਬਲਛਣੀ ਤੂੰ ਆਪ ਆ ਤੇ ਕਹਿੰਦੀ ਆ- ਕਹਿੰਦੀ ਤੂੰ ਦੂਜਿਆਂ ਨੂੰ ਬਲਛਣ ਦੱਸਦੀ ਆ। ਆ ਜਾਓ ਹੁਣ ਤੁਸੀਂ ਵੀ ਕਿ ਨਹੀਂ? ਆ ਮੰਜੀ ਚੁੱਕ ਕੇ ਰੱਖਾ ਉਧਰ ਪਰੇ।
ਸੁੱਖ, ਮੇਰਾ ਤੇ ਸਿਰ ਪੀੜ ਹੋਣ ਲੱਗ ਪਿਆ ਈ ਓ।
ਹਾਂ,
ਇੱਕ ਉਹ ਮਾਈ ਨੇ ਵੇ ਸਿਰ 'ਚ ਕਿੱਦਾਂ ਵੱਜਦੀ ਆ ਤੇ ਇੱਕ ਤੇਰੀਆਂ ਵੀ ਗੱਲਾਂ ਸੁਣ ਸੁਣ ਕੇ।
ਮੈਂ ਕਿਹੜੀਆਂ ਗੱਲਾਂ ਸੁਣਾਈਆਂ ਤੁਹਾਨੂੰ? ਸੱਚੀਆਂ ਹੀ ਦੱਸਣ ਡਈ ਆ।
ਥੋੜੀਆਂ ਚੁਗਲੀਆਂ ਲਾਈਆਂ ਵਾਂ, ਕੀ ਕਰਾਂ? ਚੱਲ ਰੁਪਈਆ ਦੇ ਦੋ ਸੌ, ਮੈਂ ਜਾਵਾਂ ਪੈਗ ਲਾਵਾਂ।
ਨਹੀਂ, ਕਾਹਦਾ ਦੋ ਸੌ ਰੁਪਈਆ ਦੇਵਾਂ? ਬਸ ਤੁਹਾਨੂੰ ਡੱਫਣ ਦੀ ਪਈ ਰਹਿੰਦੀ, ਬਹਾਨਾ ਹੀ ਚਾਹੀਦਾ। ਉਹਨੇ ਸ਼ਰਾਬੀ ਸੁੱਟ ਸੜਿਆ ਨਾ ਜੰਮ ਕੇ ਮੇਰੇ ਵਾਸਤੇ, ਹੋਰ ਕੀ ਆ।
ਨੀ ਕੀ ਬਿਟਰ ਬਿਟਰ ਵੇਹਨੀ ਇੱਧਰ ਨੂੰ, ਕੀ ਗੱਲਾਂ ਕਰਦੀ ਆ? ਆ ਚੁੱਕ ਲੀੜਾ ਲੱਤਾ ਆਣ ਕੇ ਆਪਣਾ, ਇੱਥੋਂ ਖਲਾਰਾ ਪਾਇਆ ਸਾਰੇ ਥਾਈਂ ਤੁਸੀਂ।
ਲੈ
ਸਾਨੂੰ ਵੀ ਕਿਤੇ ਬਹਿ ਲੈਣ ਦੋ, ਕਿਤੇ ਲੱਕ ਸਿੱਧਾ ਕਰ ਲੈਣ ਦੋ।
ਜਾ ਮੇਰੇ ਗਲੋਂ ਲੈ।
ਲੱਕ ਸਿੱਧਾ ਤਾਂ ਤੁਸੀਂ ਕਰ ਲਓ, ਸਾਰੇ ਪੰਗੇ ਤੇ ਮਾਈਏ ਤੇਰੇ ਹੀ ਪਏ ਆ, ਹੋਰ ਤੇ ਕਿਸੇ ਤੇ ਪਾਏ ਨਹੀਂ ਇੱਥੇ ਪੰਗੇ। ਆ ਜਿਹੜੀ ਲਾਤ ਗੰਦੀ ਜੰਮੀ ਆ, ਇਹੀ ਚੱਜ ਸਵਾਦ ਦੀ ਜੰਮ ਲੈਂਦੀ ਤੇ ਮੈਨੂੰ ਸੁੱਖ ਹੁੰਦਾ।
ਨੀ ਮੇਰਾ ਪੁੱਤ ਹੀ ਸੋਨੇ ਤੇ ਰੱਤੀ, ਕਿਤੇ ਚਾਹ ਦਾ ਨਸ਼ਾ ਨਹੀਂ ਹੈਗਾ ਚਾਹ ਦਾ। ਤੁਹਾਡੀਆਂ ਲੜਾਈਆਂ ਕਲਾ ਨੇ ਚੁੱਕਣਾ ਦੇ ਦੇ ਕੇ ਦੇ ਦੇ ਕੇ ਉਹਨੂੰ ਗੁੱਸਾ ਚੜਾ ਚੜਾ ਕੇ ਪਰੇਸ਼ਾਨੀਆਂ ਦੇ ਵਿੱਚ ਪਾ ਪਾ ਕੇ ਉਹਨੂੰ ਸ਼ਰਾਬੀ ਬਣਾਤਾ।
ਆ ਮੈਂ ਸ਼ਰਾਬੀ ਬਣਾਇਆ ਲਾਣੀ ਤੇ ਤੇਰਾ ਪੁੱਤ ਪਹਿਲਾਂ ਹੀ, ਮੈਂ ਆਣ ਕੇ ਆਪ ਪੈਗ ਬਣਾ ਕੇ ਦਿੰਨੀ ਆ ਨਾ ਉਹਨੂੰ। ਆ
ਕੌਣ ਦਿੰਦਾ ਹੋਰ? ਤੂੰ ਹੀ ਦਿੰਦਾ।
ਮੇਰੇ ਕੋਲ ਪੈਸੇ ਬੜੇ ਬੜੇ ਯਾਰ ਦੋਸਤ ਆ, ਨਹੀਂ ਦੇਣੇ ਪੈਸੇ ਤੂੰ। ਆਹ।
ਜੇ ਚੱਜ ਦੀਆਂ ਹੋਵੋ ਨਾ, ਐਦਾਂ ਦੇ ਕੰਮ ਉਹ ਨਾ ਕਰੇ।
ਤੇ ਮਾਈਏ ਤੇਰਾ ਹੀ ਸਿਆਪਾ ਹੋਇਆ ਵਾ, ਤੂੰ ਹੀ ਚੰਗੀ ਹੁੰਦੀ ਤੇ ਉਹ ਨਾ ਪੀਂਦਾ, ਤੂੰ ਹੀ ਪੀਣ ਲਾਇਆ ਉਹਨੂੰ।
ਤੇ ਕੋਈ ਨਹੀਂ, ਗਾੜੀ ਜੰਮੇ ਆ ਨਾ, ਜੰਮਿਆ ਵਾ ਨਾ ਗਾੜੀ, ਜਦੋਂ ਉਹ ਵੱਡਾ ਹੋਊਗਾ ਪਤਾ ਲੱਗ ਜੂ ਤੈਨੂੰ ਭਲਾ ਵੀ ਕਿੱਦਾਂ ਕੌਣ ਸਿਖਾਲਦਾ ਵਾ। ਤੂੰ ਕਿੰਨਾ ਆਪਣੇ ਨਿਆਣੇ ਨੂੰ ਪਿਆਰ ਕਰਦੀ ਆ। ਅਸੀਂ ਵੀ ਏਦਾਂ ਹੀ ਕਿਤੇ ਘਿਓ ਦੁੱਧ ਖੰਡ ਪਾ- ਦੇ ਦੇ ਕੇ ਪਾਲੇ ਆ, ਬੁਰਕੀਆਂ ਦੇ ਦੇ ਪਾਲੇ ਸੀ। ਹੁਣ ਤੂੰ ਵੀ ਡਈ ਆ ਨਾ ਪਾਲਣ, ਤੈਨੂੰ ਲੱਗ ਜੂ ਪਤਾ।
ਤੁਸੀਂ ਤੇ ਘਿਓ ਦੀਆਂ ਬੁਰਕੀਆਂ ਦੇ ਦੇ ਪਾਲੇ, ਮੈਂ ਆਉਂਦਿਆਂ ਨਾਲ ਬੋਤਲ ਨਹੀਂ ਆਈ, ਆਉਂਦਿਆਂ ਨੂੰ ਸ਼ਰਾਬ ਪੀਣ ਦਾ ਤਾਂ ਪਿਆਲਾ ਸਭੀ ਸ਼ਰਾਬ ਪੀ ਹੈ ਨਾ ਮੰਮੀ।
ਬਹੁਤੀਆਂ ਗੱਲਾਂ ਨਾ ਕਰ, ਮੇਰਾ ਸਿਰ ਨਾ ਖਾ। ਆ ਚੁੱਕ ਦਾ ਲੀੜੇ ਲਾੜੇ ਆਪਣੇ, ਮ- ਫਟਾਫਟ ਮਲਕੜੇ ਕਮਰੇ ਮੱਲ ਲੈ ਥੱਲੇ।
ਹਮ।
ਸਾਨੂੰ ਬੁੱਢੇ ਬਾਰੇ ਉੱਥੇ ਦੇਤਾ ਉੱਤੇ ਚਬਾਰਾ।
ਮੰਮੀ ਜਦੋਂ ਲੜਦੀ ਉਦੋਂ ਤੇ ਤੇਰੇ ਵੱਲ ਵੇਖ ਕੇ ਕੋਈ ਕਹਿ ਨਹੀਂ ਸਕਦਾ ਵੀ ਤੂੰ ਬੁੱਢੇ ਬਾਰੇ ਹੈ, ਹੈਂ। ਉਦੋਂ ਤਾਂ ਤੂੰ ਕੁੜੀ ਚਿੜੀ ਲੱਗਦੀ ਆਂ, ਲੜਨ ਨੂੰ ਤੂੰ ਚੰਗੀ ਭਲੀ ਆ, ਉੱਤੇ ਤੇਰੇ ਕੋਲ ਚਾਰ ਪੌੜੀਆਂ ਨਹੀਂ ਚੜੀਆਂ ਜਾਂਦੀਆਂ, ਨਾਲੇ ਗੋਡੇ ਕਾਇਮ ਰਹਿਣਗੇ।
ਅੱਛਾ, ਤੂੰ ਆ ਗਈ ਮੱਤਾਂ ਦੇਣ ਵਾਲੀ, ਗੋਡੇ ਕਾਇਮ ਰਹਿਣ ਵਾਲੀ। ਤੁਹਾਨੂੰ ਕੀ ਬਿਮਾਰੀ, ਤੁਸੀਂ ਚੜ ਜਾਓ ਕੋਠੇ ਤੇ।
ਓਦਾਂ ਤੇ ਮੰਮੀ ਮੈਨੂੰ ਨਾ ਤੇਰੇ ਤੇ ਵੀ ਗੁੱਸਾ ਬਹੁਤ ਆਉਂਦਾ ਈ ਓ।
ਤੇ ਫੜ ਛਿੱਤਰ ਡਾਂਗ ਫੜ ਮੇਰੇ ਸਿਰ 'ਚ ਮਾਰ।
ਹਾਂ ਹਾਂ ਤੇ ਮੰਮੀ ਓਦਾਂ ਮੈਂ ਤੈਨੂੰ ਕੁਛ ਕਿਹਾ ਨਹੀਂ, ਤੂੰ ਤੇ ਜਾਣਾ ਹੀ ਵੱਧਦੇ ਹੁਣ ਤੁਸੀਂ।
ਹੈਂ, ਗੁੱਸਾ ਤੈਨੂੰ ਆਉਂਦਾ, ਗੁੱਸਾ ਤੈਨੂੰ ਆਉਂਦਾ ਵਾ।
ਗੁੱਸਾ ਮੈਨੂੰ ਤੇਰੇ ਮੁੰਡੇ ਤੇ ਆਉਂਦਾ ਵਾ, ਜਿਹੜੀ ਗੰਦੀ ਲਾਤ ਜੰਮੀ ਆ, ਇਹਨੂੰ ਵੀ ਤਾਂ ਅਕਲ ਦਿੱਤੀ ਨਹੀਂ।
ਬਹੁਤਾ ਬਕਵਾਸ ਨਾ ਕਰ, ਗੰਦੀ ਰਾਤ ਕਿਹਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਆ।
ਹਾਂ, ਬੜਾ ਗੁੱਸਾ ਆਉਂਦਾ ਫਿਰ ਇਹ ਪੱਲੇ ਮੇਰੇ ਹੀ ਰੱਖਿਆ ਸੀ ਸ਼ਰਾਬੀ ਤੁਸੀਂ।
ਦਫਾ ਹੋ ਜਾ, ਚੁੱਕ ਇੱਥੋਂ ਲੀੜੇ ਆਪਣੇ, ਚੱਲ ਚੁੱਕ ਇੱਥੋਂ, ਚੁੱਕ ਚੁੱਕ ਜਾ ਕੇ ਇੱਥੋਂ।
ਹਾਂ, ਤੇ ਚੁੱਕ ਲੂੰਗੀ ਮੈਂ।
ਗੰਦ ਪਾਇਆ ਤੁਸੀਂ।
ਸ਼ਰਾਬੀ ਮੇ ਸ਼ਰਾਬੀ ਮੇਰੇ ਜੋਗਾ ਰੱਖ ਛੜਿਆ ਸੀ।
ਇਹ ਜਿਹੜੇ ਕਮਰੇ ਮੱਲ ਕੇ ਨਾ ਇਹ ਰਸੋਈ ਛੱਡਦੀਆਂ ਕਿਸੇ ਵੇਲੇ, ਨਾ ਇਹ ਕਮਰੇ ਚੋਂ ਨਿਕਲਦੀਆਂ ਬਾਹਰ, ਇਹਨਾਂ ਨੇ ਤੇ ਕਿਤੇ ਹੱਦ ਕਰ ਦਿੱਤੀ ਆ।
ਹਾਂ, ਜਿੰਨਾ ਮੈਨੂੰ ਸਮਝਾਉਂਦੇ ਜੇ ਤੇ ਇਹੀ ਆਪਣੇ ਪੁੱਤ ਨੂੰ ਸਮਝਾਇਆ ਹੁੰਦਾ ਤੇ ਅੱਜ ਕੋਈ ਚੰਗੀ ਹੁੰਦਾ ਜ਼ਿੰਦਗੀ ਜੀਣ ਡਿਆ ਹੁੰਦਾ, ਲਾਣੀ ਤੇ ਨਾ ਨਾ ਹੁੰਦਾ, ਮੂਤ ਪੀ ਕੇ ਆ ਜਾਂਦਾ ਉਹ ਵੀ।
ਭੌਂਕੀ ਜਾ, ਤੇਰਾ ਤਾਂ ਕੰਮ ਭੌਂਕਣਾ, ਭੌਂਕੀ ਜਾ।
ਆਹੋ, ਜੇ ਮੈਂ ਬੋਲਾਂ ਮੈਂ ਭੌਂਕਦੀ ਆ, ਬਾਕੀ ਸਾਰੇ ਬੋਲਦੇ, ਬਾਕੀ ਸਾਰੇ ਹੀ ਚੰਗੇ, ਮੈਂ ਹੀ ਮਾੜੀ ਆ। ਜੇ ਮਾਈਏ ਮੈਂ ਏਡੀ ਮਾੜੀ ਸੀ ਤੇ ਮੈਨੂੰ ਲਿਆਂਦਾ ਕਾਹਨੂੰ ਹੀ ਵਿਆਹ ਕੇ?
ਆਏ ਆ ਜਾਓ ਤੁਸੀਂ ਵੀ, ਲੈ ਆਓ ਮੰਜਾ ਡਾਲੋ, ਸਿਆਪਾ ਖਾਨਾ ਇੱਥੇ ਆਣ ਕੇ।
ਤੇ ਕਿਉਂ ਅੱਜ ਕੋਠੇ ਤੇ ਜਾਂਦੀ ਨੂੰ ਤੈਨੂੰ ਕੀ ਆ? ਲੜਨ ਨੂੰ ਤਾਂ ਚੰਗੀ ਭਲੀ ਹੋਣ ਡਈ ਆ ਮਾਈ।
ਤੇ ਤੈਨੂੰ ਕੀ ਤਕਲੀਫ ਆ ਕੋਠੇ ਤੇ ਮੈਂ ਜਾਵਾਂ ਚਾਹੇ ਨਾ ਜਾਵਾਂ?
ਆਹ ਰਾਖੀ ਰੱਖੇਂਗੀ ਨਾ, ਕੀ ਗੱਲਾਂ ਕਰਦੇ ਹੁੰਦਾ ਭਲਾ, ਸ਼ਰਾਬ ਪੀ ਕੇ ਆਡਾ ਲਾਉਂਦੇ ਆ, ਫਿਰ ਸਵੇਰੇ ਦੋ ਲਾ ਕੇ ਨਾਲ ਵੱਧ ਸੁਣਾਏਂਗੀ ਮੈਨੂੰ।
ਚੰਗਾ ਸਗੋਂ ਹੁਣ ਮੈਂ ਸਾਬੀ ਨੂੰ ਵੀ ਸਿਖਾ ਦੀ ਤੇਰੇ ਦੁਆਲੇ ਚੰਗੀ ਤਰ੍ਹਾਂ ਤੇਰੇ ਦੁਆਲੇ ਕਰਾਉਣੀ ਆ।
ਅੱਗੇ ਕਿਹੜਾ ਉਹਨੂੰ ਨਹੀਂ ਸਿਖਾਉਂਦੀ ਮਾਤਾ, ਜਾਣਦੀ ਆ ਮੈਂ ਤੈਨੂੰ ਭਲੀ ਮਾਂ।
ਹੁਣ ਸਿਖਾਲ ਕੇ ਦੱਸੂਗੀ। ਲੈ ਵੀ ਆਹ ਬੁੱਢੀ ਦੇ ਮੂੰਹ ਨੂੰ ਪਤਾ ਨਹੀਂ ਕੁੱਤਾ ਵੱਜ ਗਿਆ, ਇਹਨੇ ਨਹੀਂ ਭੌਂਕਣੋਂ ਹਟਣਾ ਬਾਬਾ।